ਮੈਂ ਇਹਨਾਂ ਨੂੰ ਪੁੱਛ ਰਹੀ ਸੀ, ਮੈਂ ਕਿਹਾ ਜੇ ਜੱਟ ਵਿਗੜ ਗਿਆ ਅੱਗੇ ਕੀ ਕੀ ਅੱਗੇ ਕਿਹਨੂੰ ਕਿਹਨੂੰ ਰੜਕੂ, ਬਿੱਲੀਆਂ ਅੱਖਾਂ ਨੂੰ ਜਾਂ ਫਿਰ ਸਾਰੀਆਂ ਅੱਖਾਂ ਨੂੰ?
ਅੱਗੇ ਕੁਛ ਨਹੀਂ ਇਹਦੇ। ਦਿੱਲੀ ਨਹੀਂ ਨਹੀਂ, ਚਲੋ ਸਾਰਿਆਂ ਨੂੰ ਤਾਂ ਕਿਉਂ ਰੜਕਣਾ ਆਪਾਂ।
ਰੜਕਣਾ ਖੜਕਣਾ ਛੱਡਣਾ ਨਹੀਂ ਹੈ ਜੱਟ ਨੇ, ਮਤਲਬ ਇਹ ਲਿਖ ਲਿਆ ਹੈ।
ਮੇਰਾ ਮੰਨਣਾ ਇਹ ਕਿ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਤੋਂ ਬਿਨਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ,
ਓਨੈਸਟਲੀ ਮੈਨੂੰ ਨਹੀਂ ਲੱਗਦਾ, ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਇੱਕ ਗੁੱਡ ਟੈਲੈਂਟ ਨੂੰ ਪਬਲਿਸਿਟੀ ਔਰ ਕੰਟਰੋਵਰਸੀ ਔਰ ਰਿਊਮਰਸ ਦੀ ਔਰ ਸਿਫਾਰਸ਼ਾਂ ਦੀ ਕਿੰਨੀ ਕੁ ਲੋੜ ਰਹਿੰਦੀ ਹੈ?
ਕਿਉਂਕਿ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ ਉਹ ਟਾਈਮ ਹੀ ਇਦਾਂ ਦਾ, ਕਹਿੰਦੇ ਤੁਹਾਨੂੰ ਬੋਲਣ ਦੀ ਲੋੜ ਨਹੀਂ, ਤੁਹਾਡਾ ਕੰਮ ਬੋਲਦਾ।
ਜਿੱਦਾਂ ਮੈਂ ਤੁਹਾਡੀ ਫਿਲਮ ਦਾ ਟਾਈਟਲ ਸੁਣਿਆ ਨਾ, ਸਭ ਤੋਂ ਪਹਿਲੇ ਮੈਂ ਟਾਈਟਲ ਸੁਣਨ ਤੋਂ ਬਾਅਦ ਗੀਤ ਸੁਣਿਆ, ਪੰਜ ਛੇ ਵਾਰ ਹੈ ਨਾ, ਕੰਨਾਂ ਵਿੱਚ ਮੁੰਦਰਾ ਪਵਾਇਆ ਨਾ, I really like this.
ਅੱਛਾ, ਹਾਂ। ਤੇ ਮੈਨੂੰ ਇਦਾਂ ਲੱਗਦਾ ਕਿ ਮੈਂ ਕੰਮ ਲਈ ਬਹੁਤ ਜ਼ਿਆਦਾ ਮਿਹਨਤ ਕਰਦਾ, ਮੈਂ ਕੀ ਲੈਣਾ ਕੌਣ ਕੀ ਕਰੀ ਜਾਂਦਾ ਤੇ ਕੌਣ ਕੀ ਕਹੀ ਜਾਂਦਾ। ਸੋ ਮੈਨੂੰ ਬੈਡ ਫੀਲ ਹੁੰਦਾ ਜੇ ਕੋਈ ਬੰਦਾ ਮੇਰੇ ਕਰਕੇ ਪਰੇਸ਼ਾਨ ਹੋ ਰਿਹਾ, ਉਹ ਕੋਈ ਵੀ ਹੋਵੇ, ਤਾਂ ਉਹ ਮੈਂ ਮੈਟਰ ਨਹੀਂ ਕਰਦਾ ਉਹ ਕੌਣ ਆ ਕਿੱਥੇ ਆ, ਜੇ ਮੇਰੇ ਲਈ ਪਰੇਸ਼ਾਨ, ਮੇਰੇ ਕਰਕੇ ਪਰੇਸ਼ਾਨ ਹੋ ਰਿਹਾ ਤਾਂ ਉਹ ਮੈਨੂੰ ਗੁੱਡ ਫੀਲ ਨਹੀਂ ਹੁੰਦਾ ਉਹਦੇ ਲਈ।
ਕੀ ਹੋਇਆ? ਮੈਂ ਜਾਣਨਾ ਚਾਹੂੰਗੀ ਕਿੱਦਾਂ ਉਹ 17 18 ਮੋਟਰਸਾਈਕਲ ਪਿੱਛੇ ਲੱਗੇ ਅੱਜ?
ਕਿੱਥੇ ਕਿੱਥੇ ਸੀ ਮੈਨੂੰ ਤਾਂ ਪਤਾ ਵੀ ਨਹੀਂ।
ਮੈਨੂੰ ਪਤਾ ਲੱਗਿਆ, ਮੈਂ ਕਿ ਕਹਿੰਦੇ ਪਿਆਰ ਕਰਨ ਵਾਲੇ ਇੰਨੇ ਜ਼ਿਆਦਾ ਹੈ ਕਿ ਅਸੀਂ ਵੇਖਦੇ ਹੀ ਰਹਿ ਗਏ।
ਅੱਛਾ ਨਹੀਂ, ਚਲੋ ਇਹ ਤਾਂ ਸ਼ੁਕਰ ਆ ਕਿ ਇਹ ਗੱਲ ਤਾਂ ਚਲੋ ਸ਼ੁਕਰ ਪਰਮਾਤਮਾ ਦੀ ਮਿਹਰ ਏਦਾਂ ਹੀ ਬਣੀ ਰਵੇ।
ਤੁਸੀਂ ਸ਼ੂਟ ਤੇ ਮਮਾ ਨੂੰ ਵੀ ਲੈ ਕੇ ਆਏ ਹੋ।
ਹਾਂਜੀ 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 ਹਾਂਜੀ।
ਆਈ ਮੀਨ ਉਹ ਉਹਨਾਂ ਦੀ ਵਿਸ਼ ਹੈ ਤੁਹਾਨੂੰ ਇਦਾਂ ਦੇਖਣਾ ਜਾਂ ਤੁਸੀਂ ਚਾਹੁੰਦੇ ਹੋ ਕਿ ਉਹ ਹੁਣ ਤੁਹਾਨੂੰ ਇਸ ਸਟੇਜ ਤੇ ਦੇਖਣ?
ਉਹਨਾਂ ਕੋਲੇ ਗੁੱਡ, ਜਿੰਨਾ ਉਹਨਾਂ ਨੇ ਲਾਈਫ ਦੇ ਵਿੱਚ ਬੈਡ ਟਾਈਮ ਦੇਖਿਆ, ਉਹਨਾਂ ਨੂੰ ਇਹ ਚੀਜ਼ਾਂ ਦਾ ਐਕਸਪੀਰੀਅੰਸ ਹੋਵੇ ਤਾਂ ਕਿ ਉਹਨਾਂ ਨੂੰ ਵਧੀਆ ਨੀਂਦ ਆ ਸਕੇ ਐਂਡ ਉਹ ਖੁਸ਼ ਰਹਿ ਸਕਣ।
ਕੀ ਉਹ ਇਸ ਫਿਲਮ ਦੀ ਕਹਾਣੀ ਜਾਣਦੇ ਨੇ?
ਨਹੀਂ ਨਹੀਂ, ਸਰਪ੍ਰਾਈਜ਼।
ਨਹੀਂ, ਸਰਪ੍ਰਾਈਜ਼।
ਹਾਂ, ਮੈਂ ਕਦੀ ਫਿਲਮ ਦੀ ਕਹਾਣੀ ਨਹੀਂ ਡਿਸਕਸ ਕਰਦਾ ਮੰਮੀ ਨਾਲ, ਕਿਉਂਕਿ ਉਹਨਾਂ ਨੂੰ ਥੋੜ੍ਹੀ ਪਤਾ ਕਿ ਕੀ ਗੱਲ ਹੋਊਗੀ ਵਿੱਚ, ਕਿੱਦਾਂ ਹੋਊਗਾ।
ਕੀ ਉਹ ਕਨੈਕਟ ਕਰ ਪਾਣਗੇ ਕਿ ਜੇ ਕੁਝ ਹੱਦ ਤੱਕ ਹੈ ਨਾ ਕਹਿਣਗੇ?
ਨਹੀਂ ਨਹੀਂ, ਉਹਨਾਂ ਨੇ ਕਹਿਣਾ ਇਹੀ ਹੈ, ਉਹ 100%। ਉਹ ਪਤਾ ਕਿਉਂ, ਫਿਲਮ 'ਚ ਨਾ ਮੇਰੀ ਸਿਸਟਰ ਹੈਗੀ ਆ, ਤੇ ਉਹਨੇ ਕਾਲਜ ਜਾਣਾ ਹੁੰਦਾ ਸੀ ਤੇ ਉਹ ਕਹਿੰਦੀ ਸਵੇਰੇ ਉੱਠ ਕੇ ਉਹਨੂੰ ਛੱਡਣ ਜਾਣਾ ਪੈਂਦਾ ਸੀ, ਤੇ ਉਹ ਮੈਂ ਕਈ ਵਾਰੀ ਨਹੀਂ ਉੱਠਦਾ ਸੀ ਤੇ ਉਹ ਪਰੇਸ਼ਾਨ ਹੋ ਜਾਂਦੇ ਸੀ ਘਰਦੇ, ਜਾਂ ਮੈਂ ਲੈਣ ਨਹੀਂ ਗਿਆ ਟਾਈਮ ਤੇ, ਹਨਾ, ਜੋ ਆਪਾਂ ਨੂੰ ਅਕਲ ਘੱਟ ਹੁੰਦੀ।
ਕੋਈ ਪਰਸੈਪਸ਼ਨ ਹੈ ਜਿਹੜੀ ਇਹਨਾਂ ਨੂੰ ਮਿਲਣ ਤੋਂ ਪਹਿਲਾਂ ਕੁਝ ਹੋਰ ਸੀ, ਹੁਣ ਕੰਮ ਕਰ ਲਿਆ, ਹੁਣ ਜੱਟ ਬਾਰੇ ਸੋਚ ਕੇ ਮਤਲਬ ਸੋਚ ਬਦਲੀ ਹੋਵੇ?
ਮੈਂ ਇਹਨਾਂ ਨੂੰ ਨਾ ਐਕਸ਼ਨ ਕਰਦੇ ਦੇਖਣਾ ਚਾਹੁੰਦੀ ਸੀ। ਜਦੋਂ ਇਹਨਾਂ ਦੀ ਮੂਵੀਜ਼ ਮੈਂ ਦੇਖੀਆਂ ਜਾਂ ਜਦੋਂ ਮੈਂ ਮੈਡਲ ਵੀ ਦੇਖੀ ਤਾਂ ਮੈਨੂੰ ਐ ਸੀ ਕਿ ਇਹ ਐਕਸ਼ਨ ਜਦੋਂ ਵੀ ਨਾ ਇੱਕ ਸਕਰੀਨ ਤੇ ਆਉਂਦਾ, ਇੱਕ ਚਾਮ ਹੁੰਦਾ ਨਾ, ਜਦੋਂ ਆਪਾਂ ਸ਼ਾਹਰੁਖ ਖਾਨ ਨੂੰ ਦੇਖਦੇ ਹਾਂ ਸਕਰੀਨ ਤੇ ਇੱਕ ਅਲੱਗ ਜਿਹਾ ਚਾਮ ਆਉਂਦਾ।
ਜੀ।
ਸੋ ਜਿੱਦਾਂ ਹੀ ਇਹ ਐਕਸ਼ਨ ਕਰਦੇ ਨੇ ਨਾ, ਉਹ ਇੱਕ ਅਲੱਗ ਜਿਹੀ ਵਾਈਬ ਹੁੰਦੀ ਹੈ। ਪਰ ਮੈਂ ਫਿਰ ਵੀ ਸੈੱਟ ਤੇ ਗਈ, ਸਵੇਰ ਤੋਂ ਲੈ ਕੇ ਮੈਂ 8-9 ਵਜੇ ਤੱਕ ਬੈਠੀ, ਇਹਨਾਂ ਦਾ ਐਕਸ਼ਨ ਦੇਖਿਆ। ਜੀ ਹਾਂਜੀ, ਉਸ ਦਿਨ ਵੀ ਆਏ ਸੀ ਜਦੋਂ ਸਾਡਾ ਪੋਸਟਰ ਲਾਂਚ ਹੋਇਆ, ਉਸ ਦਿਨ ਵੀ ਮਿਲੀਆਂ।
ਤੁਸੀਂ ਮੰਮਾ ਨੂੰ ਮਿਲਿਓ? ਮਿਲਿਓ?
ਸੈੱਟ ਤੇ ਵੀ ਵੈਸੇ ਵੀ ਆਉਂਦੇ ਰਹਿੰਦੇ ਸੀ ਤੇ ਮੇਰੇ ਮੰਮਾ ਵੈਸੇ ਹੀ ਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਨੂੰ ਬਹੁਤ ਪਸੰਦ ਵੀ ਨੇ।
ਮੈਨੂੰ ਲੱਗਦਾ ਸਾਰਿਆਂ ਦੀ ਮਾਵਾਂ ਨੂੰ ਜੇ ਚਾਹੀਦਾ ਹੈ ਨਾ, ਇੱਕ ਬੇਟਾ ਹੋਣਾ ਚਾਹੀਦਾ ਲਾਈਫ 'ਚ ਇਦਾਂ ਦਾ।
ਤੇ ਸਾਰੇ ਨਹੀਂ, ਹਾਂਜੀ, ਇਹ ਮੈਨੂੰ ਐ ਲੱਗਦਾ ਕਿ ਫੈਮਿਲੀ ਬॉय ਟਾਈਪ ਨੇ।
ਯਾ ਥਿਨ ਮੋਸ਼ਨ ਪਿਕਚਰਸ ਦੀ ਫਿਲਮ ਹੈ ਜੇ ਜੱਟ ਵਿਗੜ ਗਿਆ। ਹੁਣ ਇਸ ਵਾਰ ਕੀ ਹੋਏਗਾ ਜੀ? ਕਿ
ਨਹੀਂ ਨਹੀਂ, ਇਸ ਵਾਰੀ ਮੈਨੂੰ ਲੱਗਦਾ ਨਹੀਂ ਕੋਈ ਪੰਗਾ ਲਊਗਾ ਹੁਣ।
ਅੱਛਾ, ਮਤਲਬ ਹਾਂ,
ਹਾਂ, ਸੌਰਟਡ ਹੀ ਆ, ਹਾਂ ਤੇ ਕਲੀਅਰ ਹੀ ਆ, ਪਰ ਪਰਮਾਤਮਾ ਮਿਹਰ ਕਰੇ।
ਮੈਨੂੰ ਲੱਗਦਾ ਜਦ ਕੋਈ ਫਿਲਮ ਮੁਕੰਮਲ ਹੋ ਜਾਂਦੀ ਹੈ ਨਾ, ਕੋਈ ਕਹਿ ਦੂਗਾ ਯਾਰ ਇਹਨੂੰ ਕਿਉਂ ਲੈ ਲਿਆ, ਕੋਈ ਕਹੂਗਾ ਨਹੀਂ ਯਾਰ ਇਹ 'ਚ ਐਕਸ਼ਨ ਤੁਸੀਂ ਓਵਰਡੋਜ਼ ਕਰਤਾ, ਕੋਈ ਕਹਿ ਦੂਗਾ ਬਈ ਕੁੜੀ ਕੋਈ ਹੋਰ ਹੋਣੀ ਚਾਹੀਦੀ ਸੀ, ਕੋਈ ਕਹਿ ਦੂਗਾ ਬਈ ਯਾਰ ਤੈਨੂੰ ਪਤਾ ਨਾ ਜੇ ਦਾ ਤਾਂ ਹੁਣ ਉਹੀ ਚੱਲ ਪਿਆ ਸਿਸਟਮ।
ਹਾਂਜੀ ਹਾਂਜੀ। ਹਾਂ, ਮੈਂ ਕਿਸੇ ਦੀ ਗੱਲ ਬਹੁਤ ਘੱਟ ਸੁਣਦਾ, ਆਪਣੀ ਕਰਦਾ, ਮੇਰੇ ਦਿਲ ਨੂੰ ਜੋ ਚੰਗਾ ਲੱਗਦਾ ਮੈਂ ਉਹ ਕਰਦਾ।
ਆਪਣੀ ਕਰ
ਕਦੀ ਨਹੀਂ ਇਹ ਸੋਚਦਾ ਕੋਈ ਮੈਨੂੰ ਆ ਕੇ ਸਲਾਹ ਦੇਵੇ ਕਿ ਉਹ ਐਦਾਂ ਕਰ ਲਾ, ਮੈਂ ਇਮੀਡੀਏਟ ਨਹੀਂ ਕਹੂੰਗਾ ਕਿ ਚਲੋ ਕਰੀਏ। ਸੋ ਇਸ ਕਰਕੇ ਮੈਂ ਉਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਰਦਾ ਕਿ ਯਾਰ ਕਿਸੇ ਦੀ ਗੱਲ ਕਿੰਨੀ ਕੁ ਸੁਣਨੀ, ਕਿੰਨੀ ਕੁ ਨਹੀਂ।
ਜੇ ਕੋਈ ਕਹਿ ਰਿਹਾ ਕੋਈ ਗੱਲ ਨਹੀਂ, ਟਾਈਮ ਹਮੇਸ਼ਾ ਸਭ ਦਾ ਆਉਂਦਾ ਹੈ। ਮੈਨੂੰ ਐਂ ਲੱਗਦਾ ਜੇ ਤੁਹਾਡਾ ਕੰਮ ਵਧੀਆ ਨਾ, ਤੁਹਾਨੂੰ ਆਪਣੇ ਆਪ ਹੀ ਲੋਕਾਂ ਦੇ ਨਾ ਓਪੀਨੀਅਨ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਮੈਂ ਤਾਂ ਬਹੁਤ ਇਦਾਂ ਦੇ ਦੇਖੇ ਨੇ ਕਿ ਜਿਨ੍ਹਾਂ ਦੇ ਕਹਿ ਦੋ ਕਿ ਇੱਕ ਨਜ਼ਰੀਆ ਹੀ ਬਦਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂਡ ਅਸੀਂ ਸਾਰੇ ਜਾਣਦੇ ਹਾਂ ਫਿਲਮ ਆ ਰਹੀ ਹੈ ਜੇ ਜੱਟ ਵਿਗੜ ਗਿਆ। ਵੈਲ, ਜੇ ਦੀ ਗੱਲ ਹੋ ਰਹੀ ਹੈ ਤੇ ਜੱਟ ਕਿਸੇ ਗੱਲ ਤੋਂ ਹੀ ਵਿਗੜਿਆ ਹੋਏਗਾ, ਪਰ ਰੜਕੇਗਾ ਕਿਹਨੂੰ ਕਿਹਨੂੰ ਇਹ ਤਾਂ ਸਾਨੂੰ ਖੈਰ ਪਤਾ ਲੱਗ ਹੀ ਗਿਆ, 17 ਨੂੰ ਪਤਾ ਲੱਗੇਗਾ। ਪਰ ਜੇ ਫਿਲਹਾਲ ਨਹੀਂ ਹੈ, ਹੁਣ ਕਿਉਂ ਨਹੀਂ ਹੈ, ਕਿਸੇ ਨੂੰ ਰੜਕਣ ਗਏ ਨੇ ਜਾਂ ਕਿਸੇ ਨੂੰ ਖੜਕਣ ਗਏ ਨੇ, ਉਹ ਆਉਣ ਤੋਂ ਬਾਅਦ ਕਲੀਅਰ ਹੋ ਜਾਏਗਾ। ਬਟ ਸਾਡੇ ਨਾਲ ਹੈ ਬਹੁਤ ਹੀ ਬਿਊਟੀਫੁਲ, ਜਿਨ੍ਹਾਂ ਨੇ ਪੂਰੀ ਵਾਈਬ ਬਹੁਤ ਖੂਬਸੂਰਤ ਬਣਾਈ ਹੋਈ ਹੈ, ਸ਼ਾਮ ਖੂਬਸੂਰਤ ਬਣਾਈ ਹੋਈ ਹੈ, Deep Sehgal। ਸੋ ਸਤਿ ਸ਼੍ਰੀ ਅਕਾਲ and welcome.
That's so sweet of you, thank you so much.
ਕਿਵੇਂ ਹੋ ਤੁਸੀਂ?
ਮੈਂ ਬਹੁਤ ਵਧੀਆ, ਤੁਸੀਂ ਠੀਕ ਠਾਕ ਹੋ?
ਮੈਂ ਬਿਲਕੁਲ ਠੀਕ ਹਾਂ। ਫਿਲਮ ਆ ਰਹੀ ਹੈ, ਆਮ ਸ਼ੋਰ ਐਕਸਾਈਟਡ ਹੋਂਗੇ।
ਹਾਂਜੀ।
But how difficult it is for a girl or a female actress, makeup ਵੀ ਕਰਨਾ ਹੈ, ਕਾਸਟਿਊਮਸ ਵੀ ਚੇਂਜ ਕਰਨੇ ਹੈ, ਪ੍ਰੋਮੋਸ਼ਨਸ ਤੇ ਭੱਜ ਦੌੜ ਵੀ ਹੈ, ਹੈਲਥ ਨੂੰ ਵੀ ਕੰਟਰੋਲ ਕਰਕੇ ਰੱਖਣਾ ਹੈ। ਸੋ ਮੈਨੂੰ ਉਹ ਦੱਸੋ।
ਮੈਨੂੰ ਇੱਦਾਂ ਲੱਗਦਾ ਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਾਂ ਜਾਂ ਕਿਸੇ ਵੀ ਚੀਜ਼ ਲਈ ਆਪਾਂ ਪੈਸ਼ਨੇਟ ਹੁੰਦੇ ਹਾਂ, ਤਾਂ ਆਪਾਂ ਨੂੰ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਲੱਗਦੀ ਕਿ ਜਿਹੜੀ ਸਾਡੀ ਆਊਟ ਆਫ ਰੇਂਜ ਅਸੀਂ ਜਾ ਕੇ ਕਰ ਰਹੇ ਹਾਂ। ਸੋ ਇਹ ਸਾਡੀ ਜੌਬ ਦਾ ਹੀ ਪਾਰਟ ਹੈ ਕਿ ਜੇ ਤੁਸੀਂ ਕੰਮ ਕਰ ਰਹੇ ਹੋ ਤਾਂ ਲਗਾਤਾਰ ਤੁਹਾਨੂੰ ਕਰਨਾ ਹੀ ਪੈਣਾ ਹੈ। ਇਹਦੇ 'ਚ ਇਹ ਨਹੀਂ ਹੈ ਕਿ ਕੋਈ ਉਹ ਹੈ ਮਜਬੂਰੀ ਹੈ ਤੁਹਾਡੀ, ਇਹਦੇ ਵਿੱਚ ਫਨ ਹੈ, ਇਹਦੇ ਵਿੱਚ ਇੰਜੋਏ ਹੈ। ਐਂਡ ਸਪੈਸ਼ਲੀ ਜਦੋਂ ਤੁਸੀਂ ਕਿਸੇ ਚੀਜ਼ ਨੂੰ ਇੰਨਾ ਜ਼ਿਆਦਾ ਮੁਹੱਬਤ ਕਰਦੇ ਹੋ, ਪਿਆਰ ਕਰਦੇ ਹੋ, ਤਾਂ ਉਹਦੇ ਲਈ ਜਦੋਂ ਵੀ ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਆਪਣੇ ਆਪ ਦੇ ਵਿੱਚ ਹੀ ਇਹਨਾਂ ਚੀਜ਼ਾਂ ਦੇ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਤਿਆਰ ਵੀ ਹੋਣਾ ਹੈ, ਜਾਣਾ ਵੀ ਹੈ, ਉਧਰ ਵੀ ਕਰਨਾ ਹੈ, ਇਹ ਵੀ ਕੰਮ ਕਰਨਾ ਹੈ, ਮੂਵੀ ਪ੍ਰਮੋਟ ਕਰਨੀ ਹੈ, ਕੰਮ ਕਰਨਾ ਹੈ। ਸੋ ਇਹ ਸਾਰੀਆਂ ਚੀਜ਼ਾਂ ਜੌਬ ਦਾ ਪਾਰਟ ਬਣ ਜਾਂਦੀਆਂ।
ਦੀਪ, ਖੁਦ ਨੂੰ ਕਿੰਨਾ ਪਿਆਰ ਕਰਦੇ ਹੋ? ਸੈਲਫ ਲਵ ਕਿੰਨੀ ਕੁ ਇੰਪੋਰਟੈਂਟ ਆ?
ਮੈਂ ਆਪਣੇ ਆਪ ਨੂੰ ਬਹੁਤ ਪਿਆਰ ਕਰਦੀ ਹਾਂ।
More than what?
ਮੈਨੂੰ ਐਂ ਲੱਗਦਾ ਕਿ ਕਿਸੇ ਨੂੰ ਪਿਆਰ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਦੇ ਆਪ ਨੂੰ ਪਿਆਰ ਕਰਦੇ ਹੋ ਨਾ, ਉਹ ਬਹੁਤ ਵੱਡੀ ਗੱਲ ਹੈ।
ਕੀ ਇਹੀ ਵਜ੍ਹਾ ਹੈ ਕਿ ਦੀਪ ਦਾ ਕੰਮ ਜੋ ਹੈ ਉਹ ਸਿਲੈਕਟਿਵ ਹੋ ਗਿਆ ਹੈ, ਕਿ ਉਹ ਆਪਣੇ ਆਪ ਨੂੰ ਇੰਨਾ ਪਿਆਰ ਕਰਦੇ ਆ ਕਿ ਆਪਣੀ ਡਿਗਨਿਟੀ ਦੇ ਨਾਲ ਚੱਲਣਾ ਪਸੰਦ ਕਰਦੇ ਆ, ਚਾਰ ਨਹੀਂ ਤੇ ਇੱਕ ਹੀ film in the year?
Exactly, ਬਹੁਤ ਬਹੁਤ ਹੀ ਪਿਆਰਾ, ਬਹੁਤ ਹੀ ਬਿਊਟੀਫੁਲੀ ਤੁਸੀਂ ਵਰਡ ਯੂਜ਼ ਕੀਤਾ, ਡਿਗਨਿਟੀ। ਤੇ ਜਦੋਂ ਜਦੋਂ ਸਾਨੂੰ ਪਤਾ ਹੁੰਦਾ ਨਾ ਕਿ ਅਸੀਂ ਕਿਸੇ ਚੀਜ਼ ਨੂੰ ਹਾਸਲ ਕਰਨਾ ਜਾਂ ਆਹ ਸਾਡਾ ਮੁਕਾਮ ਹੈਗਾ, ਇੱਥੇ ਅਸੀਂ ਪਹੁੰਚਣਾ ਹੈਗਾ, ਤਾਂ ਤੁਸੀਂ ਬਹੁਤ ਜ਼ਿਆਦਾ ਚੂਜ਼ੀ ਹੋ ਜਾਂਦੇ ਹੋ। ਐਂਡ ਉਹ ਜਿਹੜਾ ਰਾਹ ਹੁੰਦਾ ਨਾ, ਬਹੁਤ ਡਿਫਿਕਲਟ ਹੁੰਦਾ। ਜੇ ਤੁਸੀਂ ਕੁਝ ਹਟ ਕੇ ਕਰਨਾ ਹੈ ਜਾਂ ਤੁਸੀਂ ਕਿਸੇ ਵੱਖਰੀ ਲੀਕ ਤੇ ਜਾਣਾ ਹੈਗਾ, ਤਾਂ ਉਹਦੇ ਲਈ ਬਹੁਤ ਜ਼ਿਆਦਾ ਹਾਰਡ ਵਰਕ, ਥੋੜੀ ਡਿਸੀਜਨ ਮੇਕਿੰਗ ਜਿਹੜੀ ਹੋਣੀ ਚਾਹੀਦੀ, ਉਹ ਬਹੁਤ ਡਿਫਰੈਂਟ ਹੋਣੀ ਚਾਹੀਦੀ ਹੈ।
ਸੋ ਪਹਿਲਾਂ ਤਾਂ ਮੁਬਾਰਕਾਂ।
Thank you.
ਰੜਕਣਾ ਖੜਕਣਾ ਛੱਡਣਾ ਨਹੀਂ ਹੈ ਜੱਟ ਨੇ, ਮਤਲਬ ਇਹ ਲਿਖ ਲਿਆ ਹੈ।
ਨਹੀਂ ਨਹੀਂ, ਇਦਾਂ ਨਹੀਂ ਆ, ਪਰ ਤੁਹਾਨੂੰ ਫਿਲਮ ਦੇਖ ਕੇ ਵਧੀਆ ਲੱਗੂਗਾ। ਇਸ ਵਾਰੀ ਰੜਕਣਾ ਖੜਕਣਾ ਘੱਟ ਆ ਥੋੜਾ।
ਬਟ ਜੇ ਮੈਨੂੰ ਨਹੀਂ ਲੱਗਦਾ ਜੇ ਤੁਸੀਂ ਕਿਸੇ ਗਲਤ ਗੱਲ ਲਈ ਰੜਕ ਰਹੇ ਹੋ ਜਾਂ ਖੜਕ ਰਹੇ ਹੋ, I mean, I don't think so there is anything wrong in it.
ਹਾਂਜੀ, ਨਹੀਂ, ਇਦਾਂ ਤਾਂ ਨਹੀਂ ਆ। ਐਂਡ ਫਿਲਮ 'ਚ ਤਾਂ ਬਹੁਤ ਜ਼ਰੂਰੀ ਚੀਜ਼ ਲਈ ਕਰ ਰਹੇ ਆਪਾਂ ਸਾਰਾ ਕੁਝ। ਸੋ ਉਹਦੀ ਗੱਲ ਹੋਣੀ ਵੀ ਚਾਹੀਦੀ ਸੀ।
ਕਿ ਉਹ ਜ਼ਰੂਰੀ ਚੀਜ਼ ਜਿਹੜੀ ਹੈਗੀ ਹੈ, ਉਹ ਇਸ ਫਿਲਮ ਦੇ ਵਿੱਚ ਤੁਹਾਡੀ ਨਿੱਜੀ ਜ਼ਿੰਦਗੀ ਦੇ ਬਹੁਤ ਨੇੜਤਾ ਰੱਖਦੀ ਹੈ, ਸੈਂਟੀਮੈਂਟਸ ਤੇ।
100% ਰੱਖਦੀ ਹੈ। ਐਂਡ ਮੈਨੂੰ ਲੱਗਦਾ ਕਿ ਹਰ ਪੰਜਾਬ 'ਚ ਨਾ ਕੋਈ ਐਸਾ ਪਰਿਵਾਰ ਨਹੀਂ ਆ ਜਿਹਦੇ ਨਾਲ ਉਹ ਗੱਲ ਲਿੰਕਡ ਨਹੀਂ ਹੈਗੀ, ਕਿਉਂਕਿ ਆਬਵੀਅਸਲੀ ਇਸ ਫਿਲਮ ਦੇ ਵਿੱਚ ਮੈਡੀਕਲ ਸਿਸਟਮ ਦੀ ਗੱਲ ਕੀਤੀ ਗਈ ਆ। ਤੇ ਜੋ ਤੁਸੀਂ ਆਪਣੇ ਘਰ ਦੀ ਗੱਲ ਕਰ ਲਓ ਜਾਂ ਤੁਹਾਡੇ ਰਿਸ਼ਤੇਦਾਰਾਂ 'ਚ ਕਿਸੇ ਦੀ ਗੱਲ ਕਰ ਲਓ, ਤੇ ਕੋਈ ਨਾ ਕੋਈ ਬੰਦਾ ਹਸਪੀਟਲ, ਦਵਾਈ, ਟੈਸਟ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ 'ਚ ਹੈਗਾ ਹੋਊਗਾ। ਸੋ ਹਨਾ, ਸੋ ਮੈਨੂੰ ਇਹ ਲੱਗਦਾ ਕਿ ਹਰ ਬੰਦੇ ਦੀ ਨਾਲ ਰਿਲੇਟ ਕਰਨ ਵਾਲੀ ਗੱਲ ਆ, ਤੇ ਉਸ ਚੀਜ਼ ਨੂੰ ਮੈਂ ਬੜੀ ਨੇੜਿਓਂ ਹੰਢਾਇਆ। ਤੇ ਮੈਂ ਕੋਸ਼ਿਸ਼ ਕਰਦਾ ਹੁੰਦਾ ਜਿਹੜੀ ਜ਼ਿੰਦਗੀ 'ਚ ਮੈਂ ਆਪਦੀ ਜ਼ਿੰਦਗੀ 'ਚ ਜੋ ਚੀਜ਼ਾਂ ਚੋਂ ਨਿਕਲਿਆ, ਉਹ ਚੀਜ਼ਾਂ ਹੀ ਪਰਦੇ ਤੇ ਆਉਣ, ਤਾਂ ਕਿ ਉਹਨਾਂ 'ਚ ਜ਼ਿਆਦਾ ਰਿਲੇਟੇਬਿਲਟੀ ਤੇ ਓਰੀਜਨੈਲਿਟੀ ਰਹਿੰਦੀ ਆ ਫਿਰ।
That's true. ਸੋ ਜਿੱਦਾਂ ਇਹਨਾਂ ਨੇ ਮੈਡੀਕਲ ਸਿਸਟਮ ਦੀ ਗੱਲ ਕੀਤੀ ਹੈ, ਹੈਨਾ, ਕੀ ਇਹ ਤੁਹਾਡੇ ਵੀ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਸੈਂਟੀਮੈਂਟਸ ਨਾਲ ਕਨੈਕਟ ਕਰਦੀ ਹੈ ਚੀਜ਼?
ਮੈਨੂੰ ਲੱਗਦਾ ਕਿ ਹਰ ਆਪਣਾ ਪੰਜਾਬ ਦੀ ਨਹੀਂ ਅਗਰ ਗੱਲ ਕਰਦੇ ਹਾਂ, ਮੈਨੂੰ ਲੱਗਦਾ ਪੂਰੇ ਇੰਡੀਆ ਸਿਸਟਮ ਦੀ ਮੈਂ ਅਗਰ ਗੱਲ ਕਰਾਂ, ਬਹੁਤ ਹੀ ਅਹਿਮ ਮੁੱਦਾ ਹੈ ਔਰ ਹਰ ਬੰਦੇ ਦੇ ਨਾਲ ਕਿਤੇ ਨਾ ਕਿਤੇ, ਜੇ ਤੁਹਾਡੇ ਨਾਲ ਨਹੀਂ ਹੋਏਗਾ, ਬਟ ਆਮ ਸ਼ੋਰ ਕਿ ਤੁਹਾਡੀ ਫੈਮਿਲੀ 'ਚ ਕਿਸੇ ਦੇ ਨਾਲ ਕਿਸੇ ਨਾਲ ਇਹ ਚੀਜ਼ ਜ਼ਰੂਰ ਐਕਸਪੀਰੀਅੰਸ ਕੀਤੀ ਹੋਏਗੀ। ਸੋ ਰਹੀ ਗੱਲ ਮੇਰੀ, ਮੈਂ ਵੀ ਇਸ ਚੀਜ਼ ਨੂੰ ਬਹੁਤ ਕਲੋਜ਼ਲੀ ਐਕਸਪੀਰੀਅੰਸ ਕੀਤਾ ਸੀ ਜਦੋਂ ਮੇਰੇ ਨਾਲ ਵੀ ਚੀਜ਼ਾਂ ਹੋਈਆਂ, ਐਂਡ ਬਹੁਤ ਹੀ ਸੈਡ ਸਿਸਟਮ ਵਾਲੀ ਗੱਲ ਹੈ ਕਿ ਇੰਨਾ ਇਦਾਂ ਦਾ ਹੋਣਾ ਨਹੀਂ ਚਾਹੀਦਾ। ਬਾਕੀ ਇਹ ਸਾਰੀਆਂ ਚੀਜ਼ਾਂ ਨੂੰ ਕਿਸ ਤਰੀਕੇ ਦੇ ਨਾਲ ਪੇਸ਼ ਕੀਤਾ ਹੈ, ਉਹ ਤੁਹਾਨੂੰ ਜਦੋਂ ਤੁਸੀਂ ਸਾਡੀ ਮੂਵੀ ਦੇਖੋਗੇ 17 ਮਈ ਨੂੰ, ਜੇ ਜੱਟ ਵਿਗੜ ਗਿਆ, ਉਹਦੇ 'ਚ ਤੁਹਾਨੂੰ ਸਾਰੀਆਂ ਚੀਜ਼ਾਂ ਬਹੁਤ ਬਿਊਟੀਫੁਲੀ ਔਰ ਬੜੇ ਰੀਅਲਿਸਟਿਕ ਵੇ ਦੇ ਨਾਲ ਤੁਹਾਡੇ ਤੱਕ ਸਾਹਮਣੇ ਆਉਣਗੀਆਂ।
ਬਟ ਮਾਫ ਕਰਨਾ ਦੀਪ, ਕਿਉਂਕਿ ਹੁਣ ਤੁਸੀਂ ਗੱਲ ਛੇੜੀ ਹੈ ਤੇ ਮੈਂ ਜ਼ਰੂਰ ਜਾਣਨਾ ਚਾਹਾਂਗੀ ਤੁਹਾਡੇ ਨੇੜੇ ਕਿਵੇਂ, ਤੁਸੀਂ ਕੀ ਹੰਢਾਇਆ?
ਮੇਰੇ ਨੇੜੇ ਕੁਝ ਇਦਾਂ ਦੀ ਮੈਡੀਕਲ ਮੇਰੀ ਹਿਸਟਰੀ ਰਹੀ ਸੀ, ਤੇ ਜਦੋਂ ਮੇਰੇ ਨਾਲ ਇਹ ਚੀਜ਼ਾਂ ਐਕਸਪੀਰੀਅੰਸ ਹੋਈਆਂ ਤਾਂ ਬਹੁਤ ਇੱਕ ਉਹ ਇਦਾਂ ਲੱਗਦਾ ਹੈ ਕਿ ਨਾਰਮਲ ਜਿਹੜਾ ਬੰਦਾ ਆ, ਉਹਦੇ ਲਈ ਇਹ ਸਿਸਟਮ ਦੇ ਨਾਲ ਲੜਨਾ ਬਹੁਤ ਔਖਾ ਆ। ਸੋ ਜਿੰਦੇ ਕੋਲ ਪਾਵਰ ਹੈ, ਉਹਨਾਂ ਦੇ ਲਈ ਚੀਜ਼ਾਂ ਬਹੁਤ ਈਜ਼ੀ ਹੋ ਜਾਂਦੀਆਂ, ਬਟ ਇੱਕ ਜਿਹੜਾ ਨਾਰਮਲ ਬੰਦਾ ਆ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਜਾਂ ਇੱਕ ਬਿਜ਼ਨਸ ਲਾ ਲਓ, ਉਹਨਾਂ ਦੇ ਲਈ ਹੁੰਦਾ ਹੈ ਕਿ ਉਸ ਚੀਜ਼ ਦੀ ਵੈਲਿਊ ਨਹੀਂ ਕਰਨੀ, ਜਾਨ ਦੀ ਵੈਲਿਊ ਨਹੀਂ ਹੈਗੀ। ਅੱਜ ਕੱਲ ਦੇ ਟਾਈਮ ਦੇ ਵਿੱਚ ਸਿਰਫ ਬਿਜ਼ਨਸ ਹੁੰਦਾ। ਸੋ ਮੈਂ ਜ਼ਿਆਦਾ ਇਹਨੂੰ ਡਿਸਕਲੋਜ਼ ਨਹੀਂ ਕਰ ਸਕਦੀ। ਜਦੋਂ ਤੁਸੀਂ ਟ੍ਰੇਲਰ ਦੇਖੋਗੇ ਜਾਂ ਜਦੋਂ ਤੁਸੀਂ ਮੂਵੀ ਦੇਖੋਗੇ, ਉਦੋਂ ਆਪਾਂ ਇਸ ਚੀਜ਼ ਨੂੰ ਤੁਸੀਂ ਬਿਊਟੀਫੁਲੀ ਤਰੀਕੇ ਦੇ ਨਾਲ ਤੁਸੀਂ ਸਮਝ ਪਾਓਗੇ।
ਤੁਸੀਂ ਪਰਸਨਲ ਔਰ ਫਿਲਮ ਨੂੰ ਕੰਬਾਈਨ ਕਰ ਰਹੇ ਹੋ ਜਾਂ ਤੁਸੀਂ ਸਿਰਫ ਫਿਲਮ ਦੀ ਗੱਲ ਕਰ ਰਹੇ ਹੋ?
ਮੈਂ ਦੋਨਾਂ ਦੀ ਗੱਲ ਕਰ ਰਹੀ ਹਾਂ।
ਦੋਨਾਂ ਦੀ ਗੱਲ ਕਰ ਰਹੇ ਹੋ, ਓਕੇ।
ਹਾਂਜੀ, ਮੈਂ ਦੋਨਾਂ ਦੀ ਗੱਲ ਕਰ ਰਹੀ ਹਾਂ।
ਸੋ ਜੇ ਮੈਨੂੰ ਲੱਗਦਾ ਇੱਕ ਇਹੋ ਜਿਹੀ ਪਰਸਨੈਲਿਟੀ ਬਣ ਚੁੱਕੀ ਹੈ ਕਿ ਫਿਲਮਾਂ ਦੇ ਵਿੱਚ ਹੀ ਇਹਨਾਂ ਦੇ ਪਿੱਛੇ 17 18 ਮੋਟਰਸਾਈਕਲਾਂ ਵਾਲੇ ਮੁੰਡੇ ਨਹੀਂ ਆਉਂਦੇ, ਇਹ ਅਸਲ ਜ਼ਿੰਦਗੀ 'ਚ ਵੀ ਹੁੰਦਾ। ਸੋ ਜੇ ਕੀ ਹੋਇਆ, ਆਈ ਮੀਨ ਮੈਂ ਜਾਣਨਾ ਚਾਹੂੰਗੀ ਕਿੱਦਾਂ ਉਹ 17 18 ਮੋਟਰਸਾਈਕਲ ਪਿੱਛੇ ਲੱਗੇ ਅੱਜ?
ਕਿੱਥੇ ਕਿੱਥੇ ਸੀ, ਮੈਨੂੰ ਤਾਂ ਪਤਾ ਵੀ ਨਹੀਂ।
ਮੈਨੂੰ ਪਤਾ ਲੱਗਿਆ, ਮੈਂ ਕਿ ਕਹਿੰਦੇ ਪਿਆਰ ਕਰਨ ਵਾਲੇ ਇੰਨੇ ਜ਼ਿਆਦਾ ਹੈ ਕਿ ਅਸੀਂ ਵੇਖਦੇ ਹੀ ਰਹਿ ਗਏ।
ਅੱਛਾ, ਨਹੀਂ ਚਲੋ ਇਹ ਤਾਂ ਸ਼ੁਕਰ ਆ ਕਿ ਇਹ ਗੱਲ ਤਾਂ ਚਲੋ ਸ਼ੁਕਰ ਪਰਮਾਤਮਾ ਦੀ ਮਿਹਰ ਏਦਾਂ ਹੀ ਬਣੀ ਰਵੇ। ਪਰ ਚਲੋ ਇਹ ਉਹ ਕਿਸੇ ਨੇ ਦੇਖ ਲਿਆ ਹੋਊਗਾ ਤਾਂ ਫਿਰ ਉਹ ਆ ਗਏ, ਹੁਣ ਇਸ 'ਚ ਤਾਂ ਕੁਝ ਨਹੀਂ ਕਹਿ ਸਕਦੇ ਆਪਾਂ।
ਆ ਗਏ ਕਿ ਲੜੀਵਾਰ ਆਏ ਗਏ।
<laughs> ਨਹੀਂ ਚਲੋ ਸ਼ੁਕਰ ਆ ਪਰਮਾਤਮਾ ਦਾ ਇਸ ਗੱਲ ਲਈ।
ਹਾਂ, ਤੁਸੀਂ ਸੋਸ਼ਲ ਮੀਡੀਆ ਤੇ ਹੋਰ ਬਥੇਰਾ ਕੁਝ ਸਾਂਝਾ ਕਰਦੇ ਹੋ, ਇਹੋ ਜਿਹੀ ਚੀਜ਼ਾਂ ਕਿਉਂ ਨਹੀਂ ਕਰਦੇ? ਅਸੀਂ ਦੇਖਦੇ ਹਾਂ ਬਈ ਲੋਕੀ ਕਰਦੇ ਨੇ, ਉਹਨਾਂ ਨੂੰ ਖੁਸ਼ੀ ਮਿਲਦੀ ਹੈ ਜਾਂ ਅੱਛੀ ਗੱਲ ਵੀ ਹੈ ਇੱਕ ਆਰਟਿਸਟ ਲਈ।
ਕਰਨਾ ਚਾਹੀਦਾ, ਚਲੋ ਕਰਦਿਆ ਕਰੂੰਗਾ ਮੈਂ ਇੱਦਾਂ।
I don't know.
ਤੁਹਾਨੂੰ ਪਤਾ ਮੈਂ ਇੱਦਾਂ ਸੋਚਦਾ ਸੂਚਦਾ ਨਹੀਂ ਆ ਕੁਛ ਵੀ। ਮੈਨੂੰ ਇੱਦਾਂ ਲੱਗਦਾ ਜੇ ਚੰਗੀ ਗੱਲ। ਮੈਨੂੰ ਇੱਕ ਦਿਨ ਉਹ ਆਂਟੀ ਮਿਲੇ ਸੀ ਗੁਰਦੁਆਰੇ, ਮੈਂ ਉਹਨਾਂ ਦੀ ਵੀਡੀਓ ਬਣਾ ਕੇ ਪਾਈ ਸੀ, ਉਹ ਮੈਨੂੰ ਵਧੀਆ ਲੱਗਿਆ। ਸੋ ਇੱਦਾਂ ਦੀਆਂ ਵੀ ਕਰਦਿਆ ਕਰੂੰਗਾ ਇੱਦਾਂ।
ਪਰ ਸਾਨੂੰ ਬਹੁਤ ਵਧੀਆ ਲੱਗਿਆ ਕਿ ਅਮਨ, ਤੁਹਾਡੇ ਘਰ ਦੇ ਵਿੱਚ ਅੱਛੇ ਬੁਰੇ ਮੋਮੈਂਟਸ ਚੱਲੇ ਨੇ, ਸਭ ਦੇ ਚੱਲਦੇ ਨੇ। ਤੁਸੀਂ ਸ਼ੂਟ ਤੇ ਮਮਾ ਨੂੰ ਵੀ ਲੈ ਕੇ ਆਏ ਹੋ।
ਹਾਂਜੀ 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 ਹਾਂ।
ਹਾਂ, ਅਮਨ, ਉਹ ਉਹਨਾਂ ਦੀ ਵਿਸ਼ ਹੈ ਤੁਹਾਨੂੰ ਇਦਾਂ ਦੇਖਣਾ ਜਾਂ ਤੁਸੀਂ ਚਾਹੁੰਦੇ ਹੋ ਕਿ ਉਹ ਹੁਣ ਤੁਹਾਨੂੰ ਇਸ ਸਟੇਜ ਤੇ ਦੇਖਣ?
ਉਹ ਨਹੀਂ, ਮੈਨੂੰ ਇੱਦਾਂ ਲੱਗਦਾ ਕਿ ਉਹ ਜ਼ਿਆਦੀਆਂ ਮੂਮੈਂਟਸ ਕੈਪਚਰ ਕਰਨ ਆਪਣੇ ਦਿਮਾਗ 'ਚ, ਉਹ ਇੰਜੋਏ ਕਰਨ ਇਸ ਚੀਜ਼ ਨੂੰ, ਪ੍ਰੋਸੈਸ ਨੂੰ ਇੰਜੋਏ ਕਰਨ, ਉਹ ਦੇਖਣ, ਹਨਾ।
ਰਾਈਟ।
ਸੋ ਮੇਰਾ ਜੀਅ ਕਰਦਾ ਮੈਂ ਉਹਨਾਂ ਨੂੰ ਇਹ ਚੀਜ਼ਾਂ ਦਿਖਾਵਾਂ ਕਿ ਦੇਖੋ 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 ਇੱਦਾਂ ਤੁਸੀਂ ਉਹਨਾਂ ਕੋਲੇ ਗੁੱਡ, ਜਿੰਨਾ ਉਹਨਾਂ ਨੇ ਲਾਈਫ ਦੇ ਵਿੱਚ ਬੈਡ ਟਾਈਮ ਦੇਖਿਆ, ਉਹਨਾਂ ਨੂੰ ਇਹ ਚੀਜ਼ਾਂ ਦਾ ਐਕਸਪੀਰੀਅੰਸ ਹੋਵੇ ਤਾਂ ਕਿ ਉਹਨਾਂ ਨੂੰ ਵਧੀਆ ਨੀਂਦ ਆ ਸਕੇ ਐਂਡ ਉਹ ਖੁਸ਼ ਰਹਿ ਸਕਣ।
ਕੀ ਉਹ ਇਸ ਫਿਲਮ ਦੀ ਕਹਾਣੀ ਜਾਣਦੇ ਨੇ?
ਨਹੀਂ ਨਹੀਂ, ਸਰਪ੍ਰਾਈਜ਼।
ਨਹੀਂ, ਸਰਪ੍ਰਾਈਜ਼।
ਹਾਂ, ਮੈਂ ਕਦੀ ਫਿਲਮ ਦੀ ਕਹਾਣੀ ਨਹੀਂ ਡਿਸਕਸ ਕਰਦਾ ਮੰਮੀ ਨਾਲ। ਉਹਦੀ ਵਜ੍ਹਾ ਇਹ ਹੁੰਦੀ ਆ ਕਿ ਮੈਂ ਉਹਨਾਂ ਨੂੰ ਜਿਹੜਾ ਥੀਏਟਰ 'ਚ ਫਿਲਮ ਦੇਖ ਕੇ ਉਹਨਾਂ ਨੂੰ ਮਜ਼ਾ ਆਉਣਾ, ਕਿਉਂਕਿ ਉਹਨਾਂ ਨੂੰ ਥੋੜ੍ਹੀ ਪਤਾ ਕਿ ਕੀ ਗੱਲ ਹੋਊਗੀ ਵਿੱਚ, ਕਿੱਦਾਂ ਹੋਊਗਾ। ਸੋ ਮੈਂ ਉਹਨਾਂ ਦਾ ਉਹ ਐਕਸਪੀਰੀਅੰਸ ਉੱਥੇ ਹੀ ਰੱਖਣਾ ਚਾਹੁੰਦਾ।
ਕੀ ਉਹ ਕਨੈਕਟ ਕਰ ਪਾਣਗੇ ਕਿ ਜੇ ਕੁਝ ਹੱਦ ਤੱਕ
ਨਹੀਂ ਨਹੀਂ, ਉਹਨਾਂ ਨੇ ਕਹਿਣਾ ਇਹੀ ਹੈ ਉਹ 100%।
ਹੈ ਨਾ ਕਹਿਣਗੇ?
ਉਹ ਪਤਾ ਕਿਉਂ, ਉਹਦੇ ਵਿੱਚ ਰੀਜ਼ਨ, ਇਸ ਫਿਲਮ 'ਚ ਨਾ ਮੇਰੀ ਸਿਸਟਰ ਹੈਗੀ ਆ, ਤੇ ਜਿੱਦਾਂ ਉਹ ਮੇਰੀ ਐਕਚੁਅਲ 'ਚ ਜਿਹੜੀ ਮੇਰੀ ਐਕਚੁਅਲ ਸਿਸਟਰ, ਜਿੱਦਾਂ ਮੇਰੀ ਰੀਅਲ ਸਿਸਟਰ ਨਹੀਂ ਹੈ, ਮੇਰੀ ਕਜ਼ਨ ਸਿਸਟਰ ਆ, ਮੈਂ ਸੇਮ ਹੀ ਉਹਨਾਂ ਨਾਲ ਵੀ ਉੱਦਾਂ ਹੀ ਆ।
ਯੈਸ, ਓਕੇ,
ਸੋ ਉਹਨਾਂ ਨੇ ਸੇਮ ਜਦੋਂ ਦੇਖਣਾ ਨਾ, ਉਹਨਾਂ ਨੇ ਕਹਿਣਾ ਇਹ ਸੱਚੀ ਇੱਦਾਂ ਹੀ ਆ। ਉਹ ਫਿਰ ਹਾਂ, ਜਿੱਦਾਂ ਮੇਰੀ ਭੈਣ ਸੀ, ਜਦੋਂ ਅਸੀਂ ਕਾਲਜ, ਉਹਨੇ ਕਾਲਜ ਜਾਣਾ ਹੁੰਦਾ ਸੀ ਤੇ ਉਹ ਕਹਿੰਦੀ ਸਵੇਰੇ ਉੱਠ ਕੇ ਉਹਨੂੰ ਛੱਡਣ ਜਾਣਾ ਪੈਂਦਾ ਸੀ, ਤੇ ਉਹ ਮੈਂ ਕਈ ਵਾਰੀ ਨਹੀਂ ਉੱਠਦਾ ਸੀ ਤੇ ਉਹ ਪਰੇਸ਼ਾਨ ਹੋ ਜਾਂਦੇ ਸੀ ਘਰਦੇ, ਜਾਂ ਮੈਂ ਲੈਣ ਨਹੀਂ ਗਿਆ ਟਾਈਮ ਤੇ, ਹਨਾ, ਜੋ ਆਪਾਂ ਨੂੰ ਅਕਲ ਘੱਟ ਹੁੰਦੀ।
ਅੱਛਾ
ਫਿਲਮ 'ਚ ਵੀ ਐਂ ਆ ਕਿ ਉਹ ਮੈਂ ਲੈਣ ਆਪਣੀ ਭੈਣ ਨੂੰ ਜਾਣਾ ਹੁੰਦਾ ਤੇ ਮੈਂ ਕਹਿੰਦਾ ਤੂੰ ਫਿਰ, ਉਹ ਕਹਿੰਦੀ ਅੱਜ ਨਹੀਂ ਜਾ ਹੋਣਾ, ਮੈਂ ਕਿਹਾ ਚੱਲ ਫਿਰ ਮੈਂ ਓਨਾ ਚਿਰ ਚੰਡੀਗੜ੍ਹ ਘੁੰਮ ਲੈਂਦਾ, ਤੂੰ ਜਦੋਂ ਜਾਣਾ ਦੱਸ ਦੀ।
ਜੀ, ਇਮੋਸ਼ਨਸ।
ਸੋ ਉੱਦਾਂ ਦਾ ਹਿਸਾਬ ਉਹ ਫਿਲਮ 'ਚ ਆ। ਹਾਂਜੀ ਹਾਂਜੀ ਹਾਂਜੀ
ਜੇ ਹੁਣ ਅੱਗੇ ਵਧ ਰਹੇ ਹੋ, ਅਸੀਂ ਸਭ ਐਵੀਡੈਂਟ ਹੈ, ਸਾਰਾ ਕੁਝ ਸਭ ਸਾਹਮਣੇ ਹੈ, ਸੋਸ਼ਲ ਮੀਡੀਆ ਇੰਨਾ ਵਾਸਟ ਹੈ।
ਹਾਂਜੀ ਹਾਂਜੀ ਹਾਂਜੀ।
ਮੰਮਾ ਦੇਖਦੇ ਰਹਿੰਦੇ ਨੇ ਚੀਜ਼ਾਂ, ਖਿਲਾਫ, ਅਗੇਂਸਟ, ਫੇਵਰ ਚ, ਨਾਲ, ਨਹੀਂ ਨਾਲ
ਮੈਂ ਬੜਾ ਕੋਸ਼ਿਸ਼ ਕਰਦਾ, ਮੈਂ ਉਹਨਾਂ ਨੂੰ ਕਿਹਾ YouTube ਨਾ ਦੇਖਿਆ ਕਰੋ ਤੁਸੀਂ।
ਦੇਖਦੇ ਨੇ।
ਹਾਂਜੀ ਹਾਂਜੀ, ਉਹ ਦੇਖਦੇ ਰਹਿੰਦੇ, ਦੇਖ ਕੇ ਫਿਰ ਮੇਰੇ ਨਾਲ ਗੱਲ ਨਹੀਂ ਕਰਦੇ, ਮੇਰੇ ਨਾਲ ਦੋਸਤਾਂ ਨਾਲ ਗੱਲ ਕਰਦੇ ਆ ਕਿ ਉਹ ਉੱਥੇ ਉਹਨੂੰ ਇੱਦਾਂ ਕਹਿ ਤਾ, ਇੱਦਾਂ ਉਹਦੇ ਬਾਰੇ ਇੱਦਾਂ ਗੱਲ ਹੋ ਰਹੀ ਸੀ। ਬੜਾ ਕਹੀਦਾ ਨਹੀਂ ਦੇਖਿਆ ਕਰੋ, ਪਰ ਉਹ ਇਕੱਲਾ ਮੇਰਾ ਨਹੀਂ, ਉਹ ਬਾਕੀ ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ YouTube 'ਤੇ ਬੜੀਆਂ ਗਲਤ ਫੇਕ ਨਿਊਜ਼ ਬਣਾ ਕੇ ਪਾ ਦਿੰਦੇ ਨੇ, ਉਹਨਾਂ ਤੋਂ ਵੀ ਕਈ ਵਾਰੀ ਉਹ ਇੱਦਾਂ ਹੋ ਜਾਂਦੇ, ਯਾਰ ਉੱਥੇ ਇੱਦਾਂ ਹੋ ਗਿਆ, ਤੁਸੀਂ ਧਿਆਨ ਨਾ ਜਾਇਓ। ਮੈਂ ਕਹਿੰਦਾ ਇਹ ਫੇਕ ਆ, ਇਹ ਨਹੀਂ ਅਸਲੀ, ਪਰ ਉਹ ਹੁੰਦਾ ਆ ਅਸਰ ਉਹਨਾਂ 'ਤੇ ਇਹਨਾਂ ਚੀਜ਼ਾਂ ਦਾ।
ਇੱਕ ਟੈਗਲਾਈਨ ਔਰ ਮਿਥ ਔਰ ਯਕੀਨ ਬਣ ਗਿਆ, ਮੈਨੂੰ ਲੱਗਦਾ ਟੈਗਲਾਈਨ ਔਰ ਮਿਥ ਮੈਂ ਸਾਈਡ ਕਰ ਦੇਣੀ, ਯਕੀਨ ਬਣ ਗਿਆ। ਕਹਿੰਦੇ Jay Randhawa is unstoppable now.
<laughs> ਨਹੀਂ, ਚਲੋ ਪਰਮਾਤਮਾ ਦਾ ਸ਼ੁਕਰ ਆ, ਪਰ ਇਹ ਮੈਂ ਇੰਟਰਨਲੀ ਇਦਾਂ ਫੀਲ ਕਰਦਾ ਆ ਕਿ ਮੈਨੂੰ ਮੇਰਾ ਮੰਨਣਾ ਏ ਕਿ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਤੋਂ ਬਿਨਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੇ ਜਦੋਂ ਤੁਸੀਂ ਇਸ ਗੱਲ ਨੂੰ ਬਲੀਵ ਕਰ ਲੈਂਦੇ ਹੋ, ਤੁਹਾਡਾ ਅੰਦਰ ਤੇ ਇਨਰ ਸੈਲਫ ਆਊਟਰ ਸੈਲਫ ਨਾਲ ਮੈਚ ਕਰ ਜਾਂਦੀ ਆ, then ਫਿਰ ਪਰਮਾਤਮਾ ਤੁਹਾਡੇ ਤੇ ਬਹੁਤ ਕਿਰਪਾ ਕਰਦਾ।
That's true. ਇਹਦੇ ਨਾਲ ਤਾਂ ਤੁਸੀਂ ਵੀ ਸਹਿਮਤ ਕਰੋਗੇ ਦੀਪ ਕਿ I think you are also unstoppable.
100%।
ਕੁਝ ਵੀ ਹੋਇਆ, ਆਇਆ ਗਿਆ, but you are focused.
ਯਾ ਤਾਂ ਹਾਂਜੀ, ਇਦਾਂ ਹੀ ਹੁੰਦਾ ਹੈ ਜਦੋਂ ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਕੀ ਕਰਨਾ ਹੈ ਜਾਂ ਤੁਹਾਨੂੰ ਉਹੋ ਜਿਹਾ ਇਨਵਾਇਰਨਮੈਂਟ ਮਿਲਣਾ ਸ਼ੁਰੂ ਹੋ ਜਾਂਦਾ ਹੈ, ਜਾਂ ਜਦੋਂ ਤੁਸੀਂ ਪਰਮਾਤਮਾ ਤੇ ਇੰਨਾ ਬਿਲੀਵ ਕਰਨਾ ਸ਼ੁਰੂ ਕਰ ਦਿੰਦੇ ਹੋ, ਸਰੈਂਡਰ ਕਰ ਦਿੰਦੇ ਹੋ ਕਿ ਅਗਰ ਇਹ ਚੀਜ਼ਾਂ ਇਦਾਂ ਹੋਣੀਆਂ ਨੇ, ਤਾਂ ਬਿਲੀਵ ਸਿਸਟਮ ਕਰਕੇ ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ, ਜਦੋਂ ਤੁਹਾਡੇ ਸਾਰਾ ਕੁਝ ਨਾ ਇੱਕ ਸਮਾਂ ਤੈਅ ਹੈ ਹਰ ਚੀਜ਼ ਦਾ, ਤੇ ਜਦੋਂ ਤੱਕ ਤੁਸੀਂ ਉਸ ਸਮੇਂ ਤੱਕ ਨਹੀਂ ਪਹੁੰਚਦੇ ਜਾਂ ਉਸ ਚੀਜ਼ ਤੱਕ ਉਹ ਚੀਜ਼ ਤੁਹਾਡੇ ਕੋਲ ਨਹੀਂ ਆ ਰਹੀ, it means ਤੁਹਾਡੇ ਲਈ ਕੁਛ ਨਾ ਕੁਛ ਪਰਮਾਤਮਾ ਨੇ ਵਧੀਆ ਲਿਖਿਆ ਹੈ। ਸੋ ਜਦੋਂ ਇਹ ਅੰਡਰਸਟੈਂਡਿੰਗ ਤੁਹਾਨੂੰ ਆ ਜਾਂਦੀ ਹੈ ਜਾਂ ਤੁਹਾਨੂੰ ਐਦਾਂ ਬਲੀਵ ਹੋਣਾ ਸ਼ੁਰੂ ਹੋ ਜਾਂਦਾ ਕਿ ਮੇਰੇ ਨਾਲ ਇੱਕ ਪਾਵਰ ਹੈ, ਇੱਕ ਐਨਰਜੀ ਹੈ ਜੋ ਮੈਨੂੰ ਹਮੇਸ਼ਾ ਗਾਰਡ ਕਰਕੇ ਚੱਲ ਰਹੀ ਹੈ, then ਤੁਹਾਨੂੰ ਇਹ ਲੱਗਦਾ ਕਿ ਕੋਈ ਵੀ ਚੀਜ਼ ਅਗਰ ਛੋਟੀ ਮੋਟੀ ਅਗਰ ਡਿਸਟਰੈਕਸ਼ਨ ਆ ਵੀ ਰਹੀ ਹੈ ਤਾਂ ਤੁਸੀਂ ਉਸ ਚੀਜ਼ ਵੱਲ ਨਹੀਂ ਜਾਣਾ, ਤੁਸੀਂ ਆਪਦਾ ਰਾਹ ਆਪ ਬਣਾਉਣਾ, ਚਾਹੇ ਔਖਾ ਹੈ ਚਾਹੇ ਸੌਖਾ ਹੈ, ਤੁਸੀਂ ਆਪਦੀ ਜਰਨੀ ਆਪ ਕ੍ਰੀਏਟ ਕਰਨੀ ਹੈ।
ਰਿਊਮਰਸ ਦੀ ਗੱਲ ਤੁਸੀਂ ਥੋੜੀ ਦੇਰ ਪਹਿਲਾਂ ਵਰਡ ਯੂਜ਼ ਕੀਤਾ। ਓਨੈਸਟਲੀ ਮੈਨੂੰ ਨਹੀਂ ਲੱਗਦਾ, ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਇੱਕ ਪਿਓਰ ਐਂਡ ਗੁੱਡ ਟੈਲੈਂਟ ਨੂੰ ਪਬਲਿਸਿਟੀ ਔਰ ਕੰਟਰੋਵਰਸੀ ਔਰ ਰਿਊਮਰਸ ਦੀ ਔਰ ਸਿਫਾਰਸ਼ਾਂ ਦੀ ਕਿੰਨੀ ਕੁ ਲੋੜ ਰਹਿੰਦੀ ਹੈ?
ਪਿਓਰ ਟੈਲੈਂਟ ਨੂੰ ਨਹੀਂ, ਪਿਓਰ ਟੈਲੈਂਟ ਨੂੰ ਨਹੀਂ, ਕਿਸੇ ਵੀ ਟੈਲੈਂਟ ਨੂੰ, ਪਿਓਰ ਹੋਵੇ ਭਾਵੇਂ ਘੱਟ ਟੈਲੈਂਟ ਹੋਵੇ ਤੁਹਾਡੇ 'ਚ, ਇਹ ਮੈਟਰ ਹੀ ਨਹੀਂ ਕਰਦਾ।
ਚਲੋ।
ਟੈਲੈਂਟ ਸੈਕੰਡਰੀ ਚੀਜ਼ ਆ ਜਾਂਦੀ, ਪ੍ਰਾਇਮਰੀ ਚੀਜ਼ ਆ ਜਾਂਦੀ ਤੁਸੀਂ ਕਰਨਾ ਕੀ ਚਾਹੁੰਦੇ ਹੋ, ਤੁਸੀਂ ਉਹਦੇ ਲਈ ਕਲੀਅਰ ਹੋ। ਜੇ ਤੁਸੀਂ ਉਹਦੇ ਲਈ ਕਲੀਅਰ ਹੋ, ਫਿਰ ਉਹ ਤੁਸੀਂ ਉਹਦੇ ਲਈ ਕਿੰਨੇ ਪ੍ਰੀਪੇਅਰਡ ਹੋ, ਉਹ ਟੈਲੈਂਟ ਤੁਸੀਂ ਕਹਿ ਸਕਦੇ ਆ। ਪਰ ਤੁਸੀਂ ਜਦੋਂ ਆਪਣੀ ਜੋ ਫੋਕਸ ਜਿਹੜੀ ਚੀਜ਼ ਨੂੰ ਕਰਨਾ ਚਾਹੁੰਦੇ ਹੋ, ਜੇ ਉਹਦੇ ਲਈ ਕਲੀਅਰ ਹੋ, ਫਿਰ ਤੁਹਾਨੂੰ ਕਿਸੇ ਤੇ ਵੀ ਡਿਪੈਂਡ ਹੋਣ ਦੀ ਲੋੜ ਨਹੀਂ ਹੁੰਦੀ ਫਿਰ, ਕਿਉਂਕਿ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ, ਉਹ ਟਾਈਮ ਹੀ ਇਦਾਂ ਦਾ ਕਿ ਹਰ ਇੱਕ ਚੀਜ਼ ਦਾ ਇੰਨਾ ਐਕਸਪੋਜ਼ਰ ਹੈਗਾ। ਤੁਸੀਂ ਕਿਸੇ ਵੀ ਜਗ੍ਹਾ ਤੇ, ਤੁਹਾਡੇ ਕੋਲ ਪੈਸੇ ਘੱਟ ਆ, ਤੁਹਾਡੇ ਕੋਲ ਫੋਨ ਦਾ ਕੈਮਰਾ, ਤੁਸੀਂ ਉਹਦੇ ਨਾਲ ਹੀ ਕੋਈ ਚੀਜ਼ ਬਣਾ ਸਕਦੇ ਹੋ। ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ, ਮੈਨੂੰ ਨਹੀਂ ਲੱਗਦਾ ਕੋਈ ਚੀਜ਼ ਇਦਾਂ ਦੀ ਹੈਗੀ ਆ ਜਿਹੜੀ ਹੁਣ ਇੱਕ ਆਮ ਬੰਦਾ ਨਹੀਂ ਕਰ ਸਕਦਾ। ਸੋ ਇਸ ਟਾਈਮ ਤਾਂ ਕਿਸੇ ਦੀ ਨਾ ਸਿਫਾਰਿਸ਼ ਦੀ, ਨਾ ਕੰਟਰੋਵਰਸੀ ਦੀ, ਨਾ ਉਹਦੀ ਲੋੜ ਹੈ, ਤੇ ਮੈਨੂੰ ਲੱਗਦਾ ਬੋਲਣ ਦੀ ਵੀ ਘੱਟ ਹੀ ਲੋੜ ਹੈ। ਇਸ ਵਾਰੀ ਘੱਟ ਹੀ ਬੋਲ ਰਿਹਾ ਮੈਂ ਵੀ।
ਹਾਂ, ਮੈਂ ਦੇਖ ਰਹੀ ਹਾਂ। ਮਤਲਬ ਮੈਂ ਪੁੱਛਣ ਹੀ ਲੱਗੀ ਸੀ ਕਿ ਕੋਈ ਖਾਸ ਵਜ੍ਹਾ ਜਾਂ ਤੁਹਾਨੂੰ ਲੱਗਦਾ ਹੈ ਕਿ ਕੰਮ ਬੋਲਦਾ ਹੀ ਹੈ?
ਨਹੀਂ, ਮੈਨੂੰ ਨਾ ਪਿਛਲੀ ਇੱਕ ਇੰਟਰਵਿਊ 'ਚ ਨਾ ਜਗਦੀਪ ਸਿੱਧੂ ਬਾਈ ਦਾ ਮੈਸੇਜ ਆਇਆ ਮੈਨੂੰ, ਕਹਿੰਦੇ ਬਾਈ ਇੱਕ ਗੱਲ ਦੱਸਾਂ ਤੁਹਾਨੂੰ, ਕਹਿੰਦੇ ਤੁਹਾਨੂੰ ਬੋਲਣ ਦੀ ਲੋੜ ਨਹੀਂ, ਤੁਹਾਡਾ ਕੰਮ ਬੋਲਦਾ।
Yes, and this is true.
ਫਿਰ ਮੈਨੂੰ ਵਧੀਆ ਲੱਗੀ ਗੱਲ ਉਹਨਾਂ ਦੀ ਐਂਡ ਮੈਂ ਐਪਰੀਸ਼ੀਏਟ ਕਰਦਾ। ਮੈਨੂੰ ਇਹ 'ਚ ਕੋਈ ਆਪਾਂ ਨੂੰ ਕੋਈ ਪ੍ਰੋਬਲਮ ਥੋੜੀ, ਮੈਂ ਕਿਹੜਾ ਸਿੱਖਿਆ ਸਿਖਾਇਆ ਆ। ਤੇ ਮੈਂ ਕਿਹਾ ਠੀਕ ਹੈ ਜੀ, ਮੈਂ ਉਹ ਗੱਲ ਪੱਲੇ ਬੰਨ੍ਹ ਲਈ, ਮੈਨੂੰ ਵਧੀਆ ਗੁੱਡ ਲੱਗੀ ਗੱਲ।
ਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਕੰਮ ਲਈ ਬਹੁਤ ਜ਼ਿਆਦਾ ਮਿਹਨਤ ਕਰਦਾ ਤੇ ਉਹ ਮੈਨੂੰ ਲੋਕ ਵੀ ਪਿਆਰ ਵੀ ਉਸ ਕੰਮ ਨੂੰ ਹੀ ਪਿਆਰ ਕਰਦੇ ਆ, ਤਾਂ ਮੈਂ ਉਹਨਾਂ ਨਾਲ ਇਮਾਨਦਾਰੀ ਰਵਾਂ।
ਐਵੀਡੈਂਟ ਹੈ।
ਮੈਂ ਕੀ ਲੈਣਾ ਕੌਣ ਕੀ ਕਰੀ ਜਾਂਦਾ ਤੇ ਕੌਣ ਕੀ ਕਹੀ ਜਾਂਦਾ।
ਤੁਸੀਂ ਬਹੁਤ ਹੀ ਸੈਂਸੀਬਲ ਹੋ ਔਰ ਤੁਸੀਂ ਸਮਵੇਅਰ ਹਿਊਮੈਨਿਟੀ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦੇ ਹੋ। ਹੁਣੇ ਪਤਾ ਲੱਗਾ ਪਿੱਛੇ ਜੇ ਇੱਕ event C and due to some reasons coffee delay ਹੁੰਦਾ ਗਿਆ, ਐਂਡ ਜਦੋਂ ਮੀਡੀਆ ਪਰਸਨਸ ਨੇ ਤੁਹਾਡੇ ਤੱਕ ਉਹ ਗੱਲ ਪਹੁੰਚਾਈ ਤਾਂ ਤੁਸੀਂ ਇਮੀਡੀਏਟਲੀ ਕੋਸ਼ਿਸ਼ ਕੀਤੀ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪ੍ਰੋਪਰਲੀ ਟਾਈਮ ਤੇ ਹੋਣ।
ਟਾਈਮ ਤੇ। ਹਾਂਜੀ।
ਖੁਦ ਇਸ ਕੁਰਸੀ ਤੇ ਰਹਿ ਚੁੱਕੇ ਹੋ, ਉਹਦਾ ਅਸਰ ਹੈ ਜਾਂ ਵਾਕਈ ਅੰਦਰ?
ਨਹੀਂ, ਇੱਦਾਂ ਨਹੀਂ। ਮੈਨੂੰ ਕੋਈ ਵੀ ਬੰਦਾ ਹੋਵੇ, ਇਕੱਲੇ ਨਹੀਂ ਕਿ ਮੀਡੀਆ, ਤਾਂ ਮੈਂ ਉਹਨਾਂ ਦੀ ਇੰਪੋਰਟੈਂਸ ਇਸ ਕਰਕੇ ਕਿਉਂਕਿ ਮੈਂ ਉੱਥੋਂ ਹੀ ਨਿਕਲਿਆ, ਮੈਂ ਵੀ ਆਪ ਵੀ ਇਸ ਦਾ ਪਾਰਟ ਹਾਂ, ਮੈਂ ਕਦੀ ਸੈਪਰੇਟ ਨਹੀਂ ਮੰਨਦਾ। ਪਰ ਉੱਥੇ ਕੋਈ ਆਮ ਬੰਦਾ ਵੀ ਹੁੰਦਾ ਤੇ ਉਹਦਾ ਕੋਈ ਕੰਮ ਹੁੰਦਾ ਤਾਂ ਮੈਂ ਉਹਦੇ ਲਈ ਵੀ ਐਂ ਕਰਦਾ, ਕਿਉਂਕਿ ਜਾਂ ਤਾਂ ਤੁਸੀਂ ਸਾਰਿਆਂ ਲਈ ਇੱਦਾਂ ਦੇ ਹੋ ਸਕਦੇ ਆ ਜਾਂ ਕਿਸੇ ਲਈ ਵੀ ਨਹੀਂ ਹੋ ਸਕਦੇ।
ਰਾਈਟ,
ਬੰਦਾ ਕਿਸੇ ਸਪੈਸੀਫਿਕ ਚੀਜ਼ ਕਰਕੇ ਨਹੀਂ ਬਦਲ ਸਕਦਾ।
ਬਿਲਕੁਲ
ਸੋ ਮੈਨੂੰ ਬੈਡ ਫੀਲ ਹੁੰਦਾ ਜੇ ਕੋਈ ਬੰਦਾ ਮੇਰੇ ਕਰਕੇ ਪਰੇਸ਼ਾਨ ਹੋ ਰਿਹਾ, ਉਹ ਕੋਈ ਵੀ ਹੋਵੇ, ਤਾਂ ਉਹ ਮੈਂ ਮੈਟਰ ਨਹੀਂ ਕਰਦਾ ਉਹ ਕੌਣ ਆ, ਕਿੱਥੇ ਆ।
ਜੀ।
ਜੇ ਮੇਰੇ ਲਈ ਪਰੇਸ਼ਾਨ, ਮੇਰੇ ਕਰਕੇ ਪਰੇਸ਼ਾਨ ਹੋ ਰਿਹਾ, ਤਾਂ ਉਹ ਮੈਨੂੰ ਗੁੱਡ ਫੀਲ ਨਹੀਂ ਹੁੰਦਾ ਉਹਦੇ ਲਈ।
ਓਕੇ, ਸੋ ਕੋਈ ਪਰਸੈਪਸ਼ਨ ਹੈ ਜਿਹੜੀ ਇਹਨਾਂ ਨੂੰ ਮਿਲਣ ਤੋਂ ਪਹਿਲਾਂ ਕੁਝ ਹੋਰ ਸੀ, ਹੁਣ ਕੰਮ ਕਰ ਲਿਆ, ਹੁਣ ਜੱਟ ਬਾਰੇ ਸੋਚ ਕੇ ਮਤਲਬ ਸੋਚ ਬਦਲੀ ਹੋਵੇ?
ਨਹੀਂ, ਇਦਾਂ ਦਾ ਕੁਝ ਨਹੀਂ ਸੀ, ਬਟ ਹਾਂ, ਮੈਂ ਇਹਨਾਂ ਨੂੰ ਨਾ ਐਕਸ਼ਨ ਕਰਦੇ ਦੇਖਣਾ ਚਾਹੁੰਦੀ ਸੀ ਕਿ ਮੈਨੂੰ ਜਦੋਂ ਮੈਂ ਇਹਨਾਂ ਦਾ ਕੰਮ ਦੇਖਿਆ ਸੀ, ਜਦੋਂ ਮੈਂ ਇਹਨਾਂ ਦਾ ਨਾ ਫਸਟ ਟਾਈਮ ਜਦੋਂ ਇਹਨਾਂ ਦੀ ਸ਼ੂਟਰ ਮੂਵੀ ਦਾ ਟ੍ਰੇਲਰ ਆਇਆ ਸੀ ਨਾ, ਤੇ ਉਦੋਂ ਬੜਾ ਆਪਦੇ ਆਪਦੇ ਵਿੱਚ ਮੈਨੂੰ ਲੱਗਿਆ ਸੀ, ਉਦੋਂ ਇੰਡਸਟਰੀ ਵੀ ਮਤਲਬ ਸਾਰੀ ਇੰਡਸਟਰੀ ਇਦਾਂ ਸੀ ਕਿ ਯਾਰ ਇਹ ਕਿਹੜੀ ਕਿੱਦਾਂ ਦੀ ਚੀਜ਼ ਆ ਗਈ ਹੈ, ਮਤਲਬ ਇੰਨਾ ਕੁ ਜ਼ਿਆਦਾ ਟਰਾਂਸਫਾਰਮੇਸ਼ਨ, ਔਰ ਇੰਨਾ ਦੇਖ ਕੇ ਇਨਸਪੀਰੇਸ਼ਨ ਮਿਲੀ ਸੀ।
ਓਕੇ,
ਫਿਰ ਮੈਨੂੰ ਜਦੋਂ ਇਹਨਾਂ ਦੀ ਮੂਵੀਜ਼ ਮੈਂ ਦੇਖੀਆਂ ਜਾਂ ਜਦੋਂ ਮੈਂ ਮੈਡਲ ਵੀ ਦੇਖੀ, ਤਾਂ ਮੈਨੂੰ ਐ ਸੀ ਕਿ ਯਾਰ ਐਕਸ਼ਨ ਜਦੋਂ ਵੀ ਨਾ ਸਕਰੀਨ ਤੇ ਆਉਂਦਾ, ਇੱਕ ਚਾਰਮ ਹੁੰਦਾ ਨਾ, ਜਦੋਂ ਆਪਾਂ ਸ਼ਾਹਰੁਖ ਖਾਨ ਨੂੰ ਦੇਖਦੇ ਹਾਂ ਸਕਰੀਨ ਤੇ ਇੱਕ ਅਲੱਗ ਜਿਹਾ ਚਾਰਮ ਆਉਂਦਾ।
ਜੀ,
ਸੋ ਜਿੱਦਾਂ ਹੀ ਇਹ ਐਕਸ਼ਨ ਕਰਦੇ ਨੇ ਨਾ, ਉਹ ਇੱਕ ਅਲੱਗ ਜਿਹੀ ਵਾਈਬ ਹੁੰਦੀ ਹੈ। ਮੈਂ ਤੇ ਜਦੋਂ ਇਹਨਾਂ ਦਾ ਐਕਸ਼ਨ ਸੀ, ਮੇਰਾ ਉਸ ਦਿਨ ਕੰਮ ਵੀ ਨਹੀਂ ਸੀ, ਪਰ ਮੈਂ ਫਿਰ ਵੀ ਸੈੱਟ ਤੇ ਗਈ। ਸਵੇਰ ਤੋਂ ਲੈ ਕੇ ਮੈਂ 8-9 ਵਜੇ ਤੱਕ ਬੈਠੀ, ਇਹਨਾਂ ਦਾ ਐਕਸ਼ਨ ਦੇਖਿਆ, ਤੇ ਉਹ ਚੀਜ਼ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਵਧੀਆ ਲੱਗਿਆ ਕਿ ਯਾਰ ਕਿੰਨੀ ਮਿਹਨਤ ਲੱਗਦੀ ਹੈ ਇਸ ਚੀਜ਼ ਲਈ। ਔਰ ਮੈਨੂੰ ਇਹ ਲੱਗਦਾ ਕਿ ਬਾਕੀ ਸਾਰੀਆਂ ਚੀਜ਼ਾਂ ਨਾਲੋਂ ਨਾ ਐਕਸ਼ਨ ਕਰਨਾ ਬਹੁਤ ਔਖਾ, ਬਹੁਤ ਔਖਾ।
that's true. ਹਾਂ, ਜਦੋਂ ਅਸੀਂ ਕੰਮ ਕਰਦੇ ਅਸੀਂ ਫੈਮਿਲੀ ਬਣ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ, ਉਸ ਦਿਨ ਵੀ ਆਏ ਸੀ ਜਦੋਂ ਸਾਡਾ ਪੋਸਟਰ ਲਾਂਚ ਹੋਇਆ, ਉਸ ਦਿਨ ਵੀ ਮਿਲੀਆਂ।
ਤੁਸੀਂ ਮੰਮਾ ਨੂੰ ਮਿਲਿਓ? ਮਿਲਿਓ?
ਸੈੱਟ ਤੇ ਵੀ ਵੈਸੇ ਵੀ ਆਉਂਦੇ ਰਹਿੰਦੇ ਸੀ, ਤੇ ਮੇਰੇ ਮੰਮਾ ਵੈਸੇ ਹੀ ਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹਨਾਂ ਨੂੰ ਬਹੁਤ ਪਸੰਦ ਵੀ ਨੇ।
ਮੈਨੂੰ ਲੱਗਦਾ ਸਾਰਿਆਂ ਦੀ ਮਾਵਾਂ ਨੂੰ ਜੇ ਚਾਹੀਦਾ ਹੈ ਨਾ, ਇੱਕ ਬੇਟਾ ਹੋਣਾ ਚਾਹੀਦਾ ਲਾਈਫ 'ਚ ਏਦਾਂ ਦਾ।
ਤੇ ਸਾਰੇ ਜਣੇ ਹਾਂਜੀ, ਇਹ ਮੈਨੂੰ ਐ ਲੱਗਦਾ ਕਿ ਫੈਮਿਲੀ ਬॉय ਟਾਈਪ ਨੇ, ਮਤਲਬ ਸਾਰੇ ਫੈਮਿਲੀਜ਼ ਇਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਨੇ, ਆਪਣੀ ਜਨਰੇਸ਼ਨ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਨੇ।
ਯਾ ਪਲੀਜ਼।
ਮਤਲਬ ਇੱਕ ਐਕਟਰ ਤਾਂ ਚੰਗੇ ਹੈ ਹੀ ਹੈ ਨੇ, but as an human being ਬਹੁਤ ਨਾਈਸ ਨੇ।
ਓਕੇ, ਸੋ ਹੁਣ ਫਿਲਮ ਜਦੋਂ ਆ ਰਹੀ ਹੈ, ਮੈਂ ਤਾਂ ਇਹ ਸੋਚ ਰਹੀ ਸੀ, ਤੁਹਾਡਾ ਤੁਸੀਂ ਵੀ ਸੋਚਦੇ ਹੀ ਹੋਵੋਗੇ ਆਬਵੀਅਸਲੀ, ਥਿਨ ਮੋਸ਼ਨ ਪਿਕਚਰਸ ਦੀ ਫਿਲਮ ਹੈ ਜੇ ਜੱਟ ਵਿਗੜ ਗਿਆ। ਹੁਣ ਇਸ ਵਾਰ ਕੀ ਹੋਏਗਾ ਜੇ ਇੱਕ ਬੈਨ ਹੋ ਗਈ, ਕਿਤੇ ਡੇਟਾਂ ਦਾ ਪ੍ਰੋਬਲਮ ਆ ਗਿਆ, ਕਿਤੇ ਰੌਲਾ ਪੈ ਗਿਆ, ਕੰਟਰੋਵਰਸੀ, ਤਾਂ ਇਧਰੋਂ ਬੋਲਤਾ ਉਧਰੋਂ ਬੋਲਤਾ, ਫਿਲਮ ਚੱਲਦੀ ਬਹੁਤ ਹੈ ਉਸ ਤੋਂ ਬਾਅਦ।
ਹਾਏ ਰੱਬਾ, ਏਦਾਂ
ਪੁੱਛੋ।
ਉਹ ਤਾਂ ਠੀਕ ਹੈ।
ਤੇ ਹੁਣ ਇਸ ਵਾਰੀ
ਨਹੀਂ, ਇਸ ਵਾਰੀ ਮੈਨੂੰ ਲੱਗਦਾ ਨਹੀਂ ਕੋਈ ਪੰਗਾ ਲਊਗਾ ਹੁਣ।
ਅੱਛਾ, ਮਤਲਬ
ਹਾਂ, ਸੌਰਟਡ ਹੀ ਆ, ਹਾਂ, ਤੇ ਕਲੀਅਰ ਹੀ ਆ। ਪਰ ਪਰਮਾਤਮਾ ਮਿਹਰ ਕਰੇ ਕਿ ਮੇਨ ਮਕਸਦ ਇਹ ਹੁੰਦਾ, ਤੁਸੀਂ ਸਾਰਾ ਕੁਝ ਕਰ ਵੀ ਲਓ ਨਾ ਜਿੱਦਾਂ, ਤੇ ਜੇ ਤੁਹਾਡੀ ਪ੍ਰੋਡਕਟ ਨਹੀਂ ਚੰਗਾ ਤਾਂ ਤੁਹਾਨੂੰ ਨਹੀਂ ਕੋਈ ਵੀ ਕਰ ਸਕਦਾ ਕੁਝ। ਜੇ ਤੁਹਾਡਾ ਪ੍ਰੋਡਕਟ ਚੰਗਾ ਹੈ ਫੇਰ ਹੀ ਕੁਝ ਹੋ ਸਕਦਾ। ਸੋ ਮੈਨੂੰ ਇਦਾਂ ਲੱਗਦਾ ਕਿ ਬੜੀ ਵਧੀਆ ਫਿਲਮ ਆ, ਸੋ ਸਾਰੇ ਐਪਰੀਸ਼ੀਏਟ ਕਰਨਗੇ, ਦੇਖਣਗੇ, ਇੰਜੋਏ ਕਰਨਗੇ। ਸੋ ਇਹੀ ਉਮੀਦ ਹੈ ਇਸ ਵਾਰ।
ਮੈਂ ਇਹਨਾਂ ਨੂੰ ਪੁੱਛ ਰਹੀ ਸੀ, ਮੈਂ ਕਿਹਾ ਜੇ ਜੱਟ ਵਿਗੜ ਗਿਆ ਅੱਗੇ ਕੀ? ਕੀ ਅੱਗੇ?
ਅੱਗੇ ਕੁਛ ਨਹੀਂ ਹੈ।
ਕਿਹਨੂੰ ਕਿਹਨੂੰ ਰੜਕੂ, ਬਿੱਲੀਆਂ ਅੱਖਾਂ ਨੂੰ ਜਾਂ ਫਿਰ ਸਾਰੀਆਂ ਅੱਖਾਂ ਨੂੰ?
ਬਿੱਲੀ ਨਹੀਂ, ਚਲੋ ਸਾਰਿਆਂ ਨੂੰ ਤਾਂ ਕਿਉਂ ਰੜਕਣਾ ਆਪਾਂ।
ਮੈਂ ਕਿਹਾ ਸੀ ਬਿੱਲੀਆਂ ਅੱਖਾਂ 'ਚ ਰੜਕੂ।
ਹਾਂ,
ਬਿੱਲੀਆਂ ਅੱਖਾਂ 'ਚ ਰੜਕੂ, ਚਲੋ ਇਦਾਂ ਲੈ ਲਓ।
ਹਾਊਸ ਲਾਈਫ ਜੀ?
ਲਾਈਫ ਬਹੁਤ ਵਧੀਆ, ਗੁੱਡ, ਵੈਰੀ ਗੁੱਡ।
ਸਕੂਨ ਹੈ?
ਪ੍ਰੈਸ਼ਰ ਹੁਣ ਨਹੀਂ, ਉਹ ਸਕੂਨ ਤਾਂ ਆਬਵੀਅਸਲੀ ਸਕੂਨ ਤੋਂ ਬਿਨਾ ਕੰਮ ਨਹੀਂ ਹੁੰਦਾ, ਬਟ ਇਸ ਟਾਈਮ ਜਿਹੜਾ ਹੁੰਦਾ ਨਾ, ਜਿਹੜੇ 20-25 ਦਿਨ ਹੁੰਦੇ ਆ, ਤੁਹਾਨੂੰ ਇਹਦੇ ਵਿੱਚ ਪਤਾ ਹੀ ਨਹੀਂ ਹੁੰਦਾ ਕਿ ਹੋਣਾ ਕੀ ਹੈ। ਇਹ ਪੇਪਰ ਤੋਂ ਇੱਕ ਰਾਤ ਪਹਿਲਾਂ ਵਾਲੀ ਰਾਤ ਹੈ।
ਦੋਨਾਂ ਲਈ ਇੱਕ ਚੀਜ਼ ਪੁੱਛਣੀ ਆ ਮੈਂ, ਤੁਸੀਂ ਖੁਸ਼ ਹੋਗੇ ਤੁਹਾਡੀ ਫਿਲਮ ਆ ਰਹੀ ਹੈ ਕਿਉਂਕਿ ਤੁਸੀਂ ਜਾਣਦੇ ਹੋ ਤੁਹਾਡਾ ਪ੍ਰੋਜੈਕਟ ਕੀ ਹੈ, ਹੈ ਨਾ? ਬਟ ਜਦੋਂ ਤੁਸੀਂ ਕਿਹਾ 20-25 ਦਿਨ, ਮੈਨੂੰ ਲੱਗਦਾ ਜਦ ਕੋਈ ਫਿਲਮ ਮੁਕੰਮਲ ਹੋ ਜਾਂਦੀ ਹੈ ਨਾ ਤੇ ਮਾਊਥ ਟੂ ਮਾਊਥ ਜਿਹੜੇ ਅੰਦਰਲੇ ਬੰਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਹੈ। ਕੋਈ ਕਹਿ ਦੂਗਾ ਯਾਰ ਇਹਨੂੰ ਕਿਉਂ ਲੈ ਲਿਆ, ਕੋਈ ਕਹੂਗਾ ਨਹੀਂ ਯਾਰ ਇਹ 'ਚ ਐਕਸ਼ਨ ਤੁਸੀਂ ਓਵਰਡੋਜ਼ ਕਰਤਾ, ਕੋਈ ਕਹਿ ਦੂਗਾ ਬਈ ਕੁੜੀ ਕੋਈ ਹੋਰ ਹੋਣੀ ਚਾਹੀਦੀ ਸੀ, ਕੋਈ ਕਹਿ ਦੂਗਾ ਬਈ ਯਾਰ ਤੈਨੂੰ ਪਤਾ ਨਾ ਜੇ ਦਾ ਤਾਂ ਹੁਣ ਉਹੀ ਚੱਲ ਪਿਆ ਸਿਸਟਮ। ਸੋ ਇਹੋ ਜਿਹੀਆਂ ਗੱਲਾਂ ਵੀ ਨਾਲ ਮਿਕਸ ਹੁੰਦੀਆਂ ਰਹਿੰਦੀਆਂ। ਹੁਣ ਤਾਂ ਤੁਹਾਨੂੰ ਤਾਂ ਆਦਤ ਪੈ ਗਈ ਹੋਣੀ ਟੈਕਲ ਕਰਨ ਦੀ।
ਨਹੀਂ, ਮੈਂ ਜ਼ਿਆਦਾ ਘੱਟ ਹੀ ਸੁਣਦਾ, ਤੁਹਾਨੂੰ ਪਹਿਲਾਂ ਹੀ ਪਤਾ ਮੈਂ ਕਿਸੇ ਦੀ ਗੱਲ ਬਹੁਤ ਘੱਟ ਸੁਣਦਾ, ਆਪਣੀ ਕਰਦਾ, ਮੇਰੇ ਦਿਲ ਨੂੰ ਜੋ ਚੰਗਾ ਲੱਗਦਾ ਮੈਂ ਉਹ ਕਰਦਾ।
ਆਪਣੀ ਕਰਦਾ।
ਜਿੱਦਾਂ ਮੈਂ ਕਦੀ ਨਹੀਂ ਇਹ ਸੋਚਦਾ ਕੋਈ ਮੈਨੂੰ ਆ ਕੇ ਸਲਾਹ ਦੇਵੇ ਕਿ ਉਹ ਇਦਾਂ ਕਰ ਲਾ, ਮੈਂ ਇਮੀਡੀਏਟ ਨਹੀਂ ਕਹੂੰਗਾ ਕਿ ਚਲੋ ਕਰੀਏ। ਮੈਂ ਸੋਚ ਲੂੰਗਾ ਕਿ ਕਰਨਾ ਆ, ਨਹੀਂ ਕਰਨਾ, ਕਿਉਂਕਿ ਮੈਨੂੰ ਇਹ ਵੀ ਨਹੀਂ ਪਤਾ ਸਲਾਹ ਆਈ ਕਿੱਥੋਂ ਆ। ਠੀਕ ਹੈ, ਸੋ ਮੈਨੂੰ ਆਪ ਦਾ, ਕਿਉਂਕਿ ਮੈਂ ਇਕੱਲਾ ਹੀ ਆ ਜਿਹੜਾ ਮੈਂ ਆਪਦੇ ਆਪ ਨੂੰ ਲੈ ਕੇ ਤੁਰ ਰਿਹਾ, ਤੇ ਮੈਨੂੰ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਕਿ ਮੈਨੂੰ ਬਹੁਤ ਚੀਜ਼ਾਂ ਦੇਖ ਸੋਚ ਸਮਝ ਕੇ ਹੀ ਕਰਨੀਆਂ, ਕਿਉਂਕਿ ਮੈਂ ਕਿਸੇ ਵੀ ਜਗ੍ਹਾ ਤੇ ਡਿੱਗ ਨਹੀਂ ਸਕਦਾ। ਮੈਂ ਡਿੱਗੂੰਗਾ, ਮੇਰੇ ਵਰਗੇ ਕਿੰਨੇ ਨੇ ਜਿਹੜੇ ਮੇਰੇ ਪਿੱਛੇ ਨੇ, ਉਹ ਸਾਰੇ ਡਿੱਗ ਜਾਣਗੇ। ਸੋ ਇਸ ਕਰਕੇ ਮੈਂ ਉਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਰਦਾ ਕਿ ਯਾਰ ਕਿਸੇ ਦੀ ਗੱਲ ਕਿੰਨੀ ਕੁ ਸੁਣਨੀ, ਕਿੰਨੀ ਕੁ ਨਹੀਂ।
ਮੈਂ ਤਾਂ ਸੁਣਦੀ ਹੀ ਨਹੀਂ ਕਿਸੇ ਦੀ ਗੱਲ।
ਅੱਛਾ, ਪੱਕੀ ਗੱਲ ਹੈ।
ਬਿਲਕੁਲ ਹੀ ਇਦਾਂ ਹੈ, ਮੈਂ ਆਪਦੇ ਆਪ ਨੂੰ ਬਹੁਤ ਉਹ ਰੱਖਿਆ ਹੋਇਆ, ਰੱਖਿਆ ਵੀ ਕੀ ਹੋਇਆ, ਮੇਰੀ ਪਰਸਨੈਲਿਟੀ ਇਦਾਂ ਦੀ, ਮੈਂ ਥੋੜੀ ਜਿਹੀ ਇੰਟਰੋਵਰਟ ਆ ਤੇ ਮੈਨੂੰ ਜ਼ਿਆਦਾ ਕਿਸੇ ਦੇ ਨਾਲ ਕਿਸੇ ਦਾ ਨਾਲ ਗੱਲ ਕਰਨਾ ਜਾਂ ਕਿਸੇ ਦਾ ਸੁਣਨਾ, ਜੇ ਕੋਈ ਕਹਿ ਰਿਹਾ ਕੋਈ ਗੱਲ ਨਹੀਂ, ਟਾਈਮ ਹਮੇਸ਼ਾ ਸਭ ਦਾ ਆਉਂਦਾ ਆ। ਮੈਨੂੰ ਐਂ ਲੱਗਦਾ ਕਿ ਜੇ ਅੱਜ ਮੈਂ ਇੱਥੇ ਆ ਤਾਂ ਸ਼ਾਇਦ ਪਰਮਾਤਮਾ ਮੈਨੂੰ ਕੱਲ ਕਿੱਥੇ ਲੈ ਜੇ, ਤੇ ਜੇ ਮੈਂ ਉੱਥੋਂ ਉੱਠ ਕੇ ਇੱਥੇ ਆ ਸਕਦੀ ਹਾਂ ਤਾਂ ਸ਼ਾਇਦ ਟਾਈਮ ਬਦਲ ਸਕਦਾ। ਐਂਡ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਜੇ ਤੁਹਾਡਾ ਕੰਮ ਵਧੀਆ ਨਾ, ਤੁਹਾਨੂੰ ਆਪਣੇ ਆਪ ਹੀ ਲੋਕਾਂ ਦੇ ਨਾ ਓਪੀਨੀਅਨ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਮੈਂ ਤਾਂ ਬਹੁਤ ਇਦਾਂ ਦੇ ਦੇਖੇ ਨੇ ਕਿ ਜਿਨ੍ਹਾਂ ਦੇ ਕਹਿ ਦੋ ਕਿ ਇੱਕ ਨਜ਼ਰੀਆ ਹੀ ਬਦਲਿਆ। ਇੱਦਾਂ ਹੀ ਇੱਕ ਐਗਜ਼ਾਮਪਲ ਹੈ ਕਿ ਮੈਂ ਜਿਨ੍ਹਾਂ ਨਾਲ ਕੰਮ ਕੀਤਾ ਸੀ 2018 ਦੇ ਵਿੱਚ ਗੋਲਕ ਬੁਗਨੀ ਬੈਂਕ ਬਟੂਆ, ਅਰਵਿੰਦ ਸਰ ਸੀ, ਕੋਰੀਓਗ੍ਰਾਫਰ ਨੇ ਉਹ। ਸੋ ਹੁਣ ਅਸੀਂ ਉਹਨਾਂ ਦੇ ਨਾਲ ਹੀ ਗਾਣਾ ਕੀਤਾ ਸੀ ਆਪਣਾ ਇਸ ਮੂਵੀ ਦਾ, ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਚ ਰੜਕੂ, ਤੇ ਉਹ ਬੜੇ ਖੁਸ਼ ਹੋਏ ਸੀ। ਉਹਨਾਂ ਨੇ ਜਦੋਂ ਇੱਕ ਟਰਾਂਸਫਾਰਮੇਸ਼ਨ ਦੇਖਿਆ ਜਾਂ ਉਹਨਾਂ ਨੇ ਦੇਖਿਆ ਕਿ ਇੰਨਾ ਮਿਹਨਤ ਕੀਤੀ ਹੈ। ਸੋ ਮੈਂ ਪੋਜ਼ਿਟਿਵ ਚੀਜ਼ਾਂ ਵੱਲ ਧਿਆਨ ਦਿੰਦੀ ਹੁੰਦੀ ਹਾਂ। ਅਗਰ ਕੋਈ ਕਿਸੇ ਲਈ ਕਹਿ ਰਿਹਾ ਤਾਂ ਬਸ ਦੂਰੋਂ ਦੂਰੋਂ ਹੀ ਸਤਿ ਸ਼੍ਰੀ ਅਕਾਲ ਹੈ।
ਓਕੇ ਜੀ, ਮੱਛਰ ਚੁੱਕ ਖਾਣ ਨੂੰ ਆ ਰਿਹਾ ਸਾਨੂੰ, ਠੀਕ ਹੈ। ਸੋ ਬਹੁਤਾ ਟਾਈਮ ਨਹੀਂ ਲਵਾਂਗੇ, ਬਟ ਇੱਕ ਗੱਲ ਮੈਂ ਜ਼ਰੂਰ ਪੁੱਛਣੀ ਚਾਹਾਂਗੀ। ਜਿੱਦਾਂ ਮੈਂ ਤੁਹਾਡੀ ਫਿਲਮ ਦਾ ਟਾਈਟਲ ਸੁਣਿਆ ਨਾ, ਸਭ ਤੋਂ ਪਹਿਲੇ ਮੈਂ ਟਾਈਟਲ ਸੁਣਨ ਤੋਂ ਬਾਅਦ ਗੀਤ ਸੁਣਿਆ, ਪੰਜ
ਓ
ਆ ਅੱਛਾ, ਹਾਂ,
ਛੇ ਵਾਰ ਹੈ ਨਾ, ਕੰਨਾਂ ਵਿੱਚ ਮੁੰਦਰਾ ਪਵਾਇਆ ਨਾ। I really like this. ਮੈਨੂੰ ਇਹ ਲੱਗਦਾ ਕਿ ਲੋਕੀ ਬੜਾ ਕਨੈਕਟ ਕਰਦੇ ਨੇ।
ਕਨੈਕਟ ਕਰਦੇ ਆ।
ਤੁਸੀਂ ਕਿੰਨਾ ਕੁ ਗਾਣੇ ਗੁਣੇ ਇਹ ਵਾਲੇ ਸੁਣੇ ਆ? ਵਾਧੂ ਹੀ
ਮੈਂ ਬਹੁਤ ਸੁਣਿਆ, ਮੈਨੂੰ ਤਾਂ ਬੜਾ ਮੇਰਾ ਫੇਵਰੇਟ ਗਾਣਾ ਸੀ, ਤਾਂ ਹੀ ਇਹ ਗਾਣਾ, ਇਹਦਾ ਫਿਲਮ ਦਾ ਨਾਮ ਅਸੀਂ ਇਹ ਰੱਖਿਆ।
ਤੁਸੀਂ ਰੱਖਿਆ?
ਹਾਂਜੀ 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 ਹਾਂਜੀ। ਇਹ ਟਾਈਟਲ ਸੀਗਾ ਅੰਬਰ ਭਾਜੀ ਕੋ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਤੁਸੀਂ ਮੈਨੂੰ ਦੇ ਦਿਓ, ਤੇ ਉਹਨਾਂ ਨੇ ਕਹਿੰਦੇ ਚੱਲ ਠੀਕ ਆ ਤੂੰ ਲੈ ਲਾ, ਤੇ ਉਹਨਾਂ ਨੇ ਟਾਈਟਲ ਦਿੱਤਾ ਤੇ ਮੈਨੂੰ ਮੇਰਾ ਫੇਵਰੇਟ ਗਾਣਾ ਫਿਲਮ 'ਚ ਵੀ ਹੈਗਾ ਇਹ।
ਵਾਓ। ਹਾਂ, ਓਕੇ।
ਹਾਂਜੀ ਹਾਂਜੀ ਹਾਂਜੀ
ਹਾਂ, ਹੁਣ ਤਾਂ ਅਸੀਂ ਸੁਣਾਂਗੇ। ਆਮ ਸ਼ੋਰ ਕਿ ਕੁਛ ਨਾ ਕੁਛ ਪੱਕਾ ਚੇਂਜ ਔਰ ਫਰੈਸ਼ ਮਿਲੇਗਾ ਗਾਣੇ ਦੇ ਵਿੱਚ।
ਹਾਂਜੀ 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 ਹਾਂਜੀ।
ਥੋੜੇ ਦਿਨਾਂ 'ਚ ਗਾਣਾ ਆ ਜਾਊਗਾ।
ਥੋੜੇ ਦਿਨਾਂ 'ਚ ਬਹੁਤ ਕੁਝ ਆਣਾ ਹੈ ਜੀ, ਟ੍ਰੇਲਰ ਆਣਾ ਹੈ ਹਜੇ ਤੇ ਫਿਰ ਉਸ ਤੋਂ ਬਾਅਦ ਹੋਰ ਗੱਲਾਂ ਬਾਤਾਂ ਹੋਣਗੀਆਂ। ਹਜੇ ਤਾਂ ਸ਼ੁਰੂਆਤਾਂ ਨੇ, ਡੂੰਘੀਆਂ ਬਾਤਾਂ ਨੇ, ਉਹ ਵੀ ਕਰਾਂਗੇ।
ਸ਼ੁਰੂਆਤ। ਹਾਂਜੀ।
So all the very best to both of you. You are my favourite, you know, and all the very best to you, darling.
Thank you.
Thank you so much.
I wish ਇਹ ਜੱਟ ਸਾਡੇ ਸਮਾਜ ਦਾ ਉਹ ਆਇਨਾ ਵਿਖਾਏਗਾ ਜਿਹਦੀ ਸਾਨੂੰ ਉਮੀਦ ਹੈ। So once again, love and respect, thank you. ਤੇ ਤੁਹਾਡਾ ਵੀ ਬਹੁਤ ਸ਼ੁਕਰੀਆ ਜੀ। ਫਿਲਮ ਆ ਰਹੀ ਹੈ ਜੇ ਜੱਟ ਵਿਗੜ ਗਿਆ। ਹੁਣ ਮੈਂ ਤਾਂ ਦੇਖਣ ਲਈ ਐਕਸਾਈਟਡ ਇਸ ਕਰਕੇ ਹਾਂ ਕਿਉਂਕਿ ਮੈਂ ਦੇਖਣਾ ਵੀ ਨਵਾਂ ਕੀ ਹੈ। ਜੇ ਤੋਂ ਇੰਨੀ ਕੁ ਉਮੀਦ ਤਾਂ ਅਸੀਂ ਕਰ ਸਕਦੇ ਹਾਂ ਔਰ ਥਿੰਡ ਪਿਕਚਰ ਮੋਸ਼ਨ, ਜਿਹੜੀ ਥਿੰਡ ਮੋਸ਼ਨ ਪਿਕਚਰਸ ਦਾ ਇਹ ਫਿਲਮ ਜਿਹੜੀ ਹੈਗੀ ਹੈ। ਫਿਲਹਾਲ ਦੇ ਲਈ ਇੰਨਾ ਹੀ, ਜਲਦ ਮਿਲਾਂਗੇ। ਖੁਸ਼ ਰਹੋ, ਆਪਣਾ ਖਿਆਲ ਰੱਖੋ, ਸਟੇ ਪੋਜ਼ਿਟਿਵ। ਸਤਿ ਸ਼੍ਰੀ ਅਕਾਲ।